Punjab ਦੇ ਵਿੱਚ ਜਿੰਨੀਆਂ ਰੈਲੀਆਂ ਹੋ ਰਹੀਆਂ, ਤੁਹਾਡੇ ਵੀ ਧਿਆਨ ਦੇ ਵਿੱਚ ਹੈਗਾ, ਤੁਸੀਂ ਨਜ਼ਰ ਰੱਖ ਰਹੇ ਹੋਵੋਗੇ। ਲੱਗਦਾ ਕਿ ਮੁੱਦੇ ਨਿਰਧਾਰਿਤ ਕਰ ਦਿੱਤੇ ਗਏ ਨੇ, ਖੁੰਝੇ ਲਾ ਦਿੱਤੇ ਗਏ ਨੇ। ਚਰਚਾ ਸਿਰਫ ਤੇ ਸਿਰਫ ਇਹ ਹੋ ਰਹੀ ਹੈ ਕਿ ਕਿਵੇਂ ਆਪਣੀ ਪਾਰਟੀ ਦਾ ਕੈਡਰ ਵੱਡਾ ਕਰਨਾ ਹੈਗਾ।
ਕਿਤੇ ਨਾ ਕਿਤੇ ਸਾਡੇ ਕਦੀ ਇਹ ਲੀਗਲ ਡਾਕੂਮੈਂਟ ਬਣ ਗਏ ਕਿ ਜੋ ਮੁੱਦੇ, ਜੋ ਵਿਧਾਨ, ਜੋ ਚੋਣ ਮੈਨੀਫੈਸਟੋ ਪੇਸ਼ ਕੀਤੇ ਜਾਂਦੇ ਨੇ, ਕਿਤੇ ਨਾ ਕਿਤੇ ਉਹ ਕਦੇ ਨਾ ਕਦੇ ਲੋਕਾਂ ਵੱਲ ਪ੍ਰਤੀ ਜਵਾਬਦੇਹੀ ਬਣੇਗੀ ਜਾਂ ਨਹੀਂ ਬਣੇਗੀ। ਭਗਵੰਤ ਮਾਨ ਜੀ ਕਿਹੜੇ ਮੁੱਦੇ ਉਠਾ ਰਹੇ ਨੇ, ਕਿਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਨੇ? ਪਿੰਡਾਂ ਦਾ ਜ਼ਿਕਰ ਕੀਤਾ ਜਾ ਰਿਹਾ, ਇਹਨੂੰ ਇਸ ਹਲਕੇ ਦਾ ਨਹੀਂ ਪਤਾ, ਇਹਨੂੰ ਇਸ ਏਰੀਏ ਦਾ ਨਹੀਂ ਪਤਾ, ਇਹਦੇ ਵਿੱਚ ਆਹ ਝੰਡਾ ਲੱਗਿਆ ਹੋਇਆ, ਇਹਦੇ ਵਿੱਚ ਫਲਾਨਾ ਝੰਡਾ ਲੱਗਿਆ ਹੋਇਆ, ਇੱਕ ਇੱਕ ਮਕਾਨ ਤੇ ਦੋ ਦੋ ਝੰਡੇ ਲੱਗੇ ਹੋਏ ਨੇ। ਕਿਆ ਇਹ ਸਾਡੇ ਇਸ਼ੂ ਨੇ?
ਹਾਲੇ ਤੱਕ ਕਿ ਜਦੋਂ ਲੋਕ ਸਭਾ ਚੋਣਾਂ ਦੀ ਜ਼ਿਕਰ ਕਰਦੇ ਹਾਂ ਆਪਾਂ, ਤਾਂ ਲੋਕ ਸਭਾ ਦੇ ਵਿੱਚ ਜਾ ਕੇ ਆਵਾਜ਼ ਉੱਠਣੀ ਹੁੰਦੀ ਹੈ ਕਿ Punjab ਦੇ ਵਿੱਚ ਫੂਡ ਪ੍ਰੋਸੈਸਿੰਗ ਯੂਨਿਟ ਲੱਗਣ, ਨਾ ਕਿ ਜਿਹੜੀਆਂ ਹੋਰ ਫੈਕਟਰੀਆਂ ਲੱਗ ਰਹੀਆਂ ਜਿਹੜੀਆਂ Punjab ਦੇ ਹਵਾ ਪਾਣੀ ਨੂੰ, ਪੌਣ ਪਾਣੀ ਨੂੰ ਪਲੀਤ ਕਰ ਰਹੀਆਂ ਨੇ। ਲੱਗਦਾ ਕਿ Punjab ਦੀ ਖੇਤੀ ਸੈਕਟਰ ਦੀ ਉਸ ਤਰੀਕੇ ਨਾਲ ਅੱਜ ਤੱਕ ਗੱਲ ਹੀ ਨਹੀਂ ਸੁਣੀ ਗਈ।
ਪਹਿਲੀ ਤੇ ਗੱਲ ਹੈ ਕਿ ਐਗਰੀਕਲਚਰ ਇਟਸੈਲਫ ਕ੍ਰਾਈਸਿਸ ਦੇ ਵਿੱਚ ਹੈ।
ਬਿਲਕੁਲ।
ਦੁਨੀਆ ਦੇ ਵਿੱਚ ਇਸ ਵੇਲੇ ਐਗਰੀਕਲਚਰ ਵਿਦਆਊਟ ਸਬਸਿਡੀ ਕਿਤੇ ਸਰਵਾਈਵ ਨਹੀਂ ਕਰ ਪਾ ਰਿਹਾ। ਜ਼ਰੂਰੀ ਨਹੀਂ ਕਿ Punjab ਦੀ ਕਣਕ ਆ ਕੇ ਚੰਡੀਗੜ੍ਹ ਦੀ ਆਟਾ ਮਿੱਲ ਦੇ ਵਿੱਚ ਹੀ ਵਧੀਆ ਜਾ ਕੇ ਪੀਸੀ ਜਾਂਦੀ ਹੈ। ਉਹ ਪਿੰਡ ਪੱਧਰ ਦੇ ਉੱਤੇ, ਬਲਾਕ ਪੱਧਰ ਦੇ ਉੱਤੇ ਹੋਰ ਯੂਨਿਟ ਲੱਗ ਸਕਦੇ ਨੇ। ਉੱਥੇ ਦਲੀਆ ਵੀ ਬਣ ਸਕਦਾ, ਉੱਥੇ ਮੈਦਾ ਵੀ ਬਣ ਸਕਦਾ, ਉੱਥੇ ਆਟਾ ਵੀ ਬਣ ਸਕਦਾ, ਉੱਥੇ ਹਰ ਤਰ੍ਹਾਂ ਦੀ ਬ੍ਰੈਡ ਵੀ ਬਣ ਸਕਦੀ ਹੈ। ਉਹ ਪ੍ਰੋਸੈਸਿੰਗ ਪ੍ਰੋਪਰ ਹੋਵੇ ਜਿਹਦੇ ਨਾਲ ਉਹਦੀ ਇਨਕਮ ਕਿਸਾਨੀ ਦੇ ਖਾਤੇ ਜਾਵੇ।
ਪਿੱਛੇ ਜੇ ਇਹ ਵੀ ਬਿਆਨ ਆਏ ਕਿ ਦੇਸ਼ ਦੇ ਪ੍ਰਧਾਨ ਮੰਤਰੀ ਦੇ ਜ਼ੁਬਾਨੋਂ ਆਪਾਂ ਬਿਆਨ ਸੁਣੇ ਕਿ 81 ਕਰੋੜ ਤੋਂ ਵੱਧ ਲੋਕਾਂ ਨੂੰ ਉਹ ਮੁਫਤ ਰਾਸ਼ਨ ਦੇ ਰਹੇ ਨੇ।
ਬਦਕਿਸਮਤੀ ਹੈ ਮੇਰੇ ਦੇਸ਼ ਦੀ ਕਿ ਅਜੇ ਵੀ ਅੱਜ ਵੀ ਅਸੀਂ 80 ਕਰੋੜ ਲੋਕਾਂ ਨੂੰ ਉਹਨਾਂ ਪੈਰਾਂ ਤੇ ਖੜਾ ਨਹੀਂ ਕਰ ਸਕੇ। ਉਹਨਾਂ ਨੂੰ ਇੱਕ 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 ਬੋਲ, ਇੱਕ ਕਟੋਰੀ ਦੇ ਕੇ ਅਸੀਂ ਖੜੇ ਕਰ ਦਿੱਤਾ ਲੋਕਾਂ ਨੂੰ ਕਿ ਤੁਸੀਂ ਇਹਦੇ ਰਹਿਮਤ ਦੇ ਉੱਤੇ ਤੁਸੀਂ ਜੁੜੋ। ਅੱਜ ਦੇ ਦਿਨ ਦੇ ਵਿੱਚ ਬਿਲਕੁਲ ਫ੍ਰੀ ਚੀਜ਼ ਕੋਈ ਨਹੀਂ ਮਿਲਣੀ ਚਾਹੀਦੀ। ਜੇ ਤੁਸੀਂ ਦੇਸ਼ ਨੂੰ ਬਚਾਉਣਾ, ਤੁਸੀਂ ਸਬਸਿਡਾਈਜ਼ ਰੇਟ ਦੇ ਦਿਓ, ਤੁਸੀਂ ਦਿਓ ਉਹਨਾਂ ਨੂੰ, ਇਸ ਮਾਹੌਲ ਦੇ ਵਿੱਚ ਖੜਾ ਕਰ ਦਿਓ ਕਿ ਉਹ ਕਮਾ ਸਕਣ, ਉਹਨਾਂ ਦੇ ਹੱਥਾਂ ਨੂੰ ਕੰਮ ਦਿਓ। 400 ਰੁਪਏ ਦਾ ਰਾਸ਼ਨ ਦੇ ਕੇ ਤੁਸੀਂ 4000 ਦੀ ਜੌਬ ਕਿਉਂ ਨਹੀਂ ਦਿੰਦੇ? 4000 ਦਾ ਕੰਮ ਕਿਉਂ ਨਹੀਂ ਦਿੰਦੇ? ਐਨਵਾਇਰਮੈਂਟ ਤਾਂ ਬੜੀਆਂ ਜ਼ਬਰਦਸਤ ਰਿਪੋਰਟਾਂ ਆ ਰਹੀਆਂ ਨੇ। ਐਨਵਾਇਰਮੈਂਟ ਤਾਂ ਸਾਡਾ ਇੰਨਾ ਗੰਦਾ ਹੋ ਰਿਹਾ, ਖਰਾਬ ਹੋ ਰਿਹਾ, ਪਾਣੀ ਗੰਦਾ ਹੋ ਰਿਹਾ ਸਾਡਾ, ਗਰਮੀ ਵੱਧ ਰਹੀ ਹੈ।
ਜਦੋਂ ਅਸੀਂ ਬੇਰੁਜ਼ਗਾਰੀ ਦਾ ਤੁਸੀਂ ਬਾਰ-ਬਾਰ ਜ਼ਿਕਰ ਕਰ ਰਹੇ ਸੀਗੇ, ਤਾਂ ਬੇਰੁਜ਼ਗਾਰੀ ਦੇ ਨਾਲ ਦੋ ਤਿੰਨ ਚੀਜ਼ਾਂ ਜੁੜ ਜਾਂਦੀਆਂ, ਇੱਕ ਨਸ਼ਾ ਜੁੜ ਜਾਂਦਾ ਤੇ ਇੱਕ ਤਜ਼ਾਦ ਇੱਥੋਂ ਜਿਹੜਾ ਲੋਕ ਲਗਾਤਾਰ ਪਲਾਨ ਕਰ ਰਹੇ ਨੇ। ਲੱਗਦਾ ਕਿ Punjab ਲਈ ਇਹ ਦੋ ਇਸ਼ੂ ਵੀ ਬਹੁਤ ਵੱਡੇ ਨੇ।
ਇਹ ਨਸ਼ਾ ਨਹੀਂ ਰਿਹਾ ਇਕੱਲਾ, ਇਹਦੇ ਵਿੱਚ ਰਾਜਨੀਤਿਕ ਵੱਡੇ ਪੱਧਰ ਦੇ ਉੱਤੇ ਟੌਪ ਦੇ ਬਿਊਰੋਕਰੇਟਸ ਇਹਦੇ ਵਿੱਚ ਇਨਵੋਲਵ ਨੇ। ਜਦੋਂ ਟ੍ਰੇਡ ਬਣ ਜਾਏਗੀ ਚੀਜ਼, ਉਹਦੇ ਵਿੱਚ ਪ੍ਰੋਫਿਟ ਦਿਸੇ ਬਹੁਤ ਵੱਡਾ। ਸੁਣ ਰਹੇ ਹਾਂ 200 ਕਰੋੜ ਦਾ, 500 ਕਰੋੜ ਦਾ, 1000 ਕਰੋੜ ਦਾ ਨਸ਼ਾ ਫੜਿਆ ਜਾ ਰਿਹਾ, ਮੁੜ ਕੇ 4 ਦਿਨ ਦੇ ਬਾਅਦ ਕੋਈ ਨਿਊਜ਼ ਨਹੀਂ। ਕਿੱਥੇ ਜਾਂਦੇ ਆ? Nobody knows.
ਸਤਿ ਸ਼੍ਰੀ ਅਕਾਲ ਦੋਸਤੋ, news only ਦੇਖ ਰਹੇ ਹੋ ਤੁਸੀਂ। ਇਸ ਵਕਤ ਤੁਹਾਡੇ ਨਾਲ ਤੁਹਾਡਾ ਆਪਣਾ ਦੋਸਤ ਹਰਦੀਪ ਸਿੰਘ ਭੋਗਲ ਪ੍ਰੋਗਰਾਮ ਸਵਾਲ ਜਵਾਬ ਲੈ ਕੇ ਹਾਜ਼ਰ ਹਾਂ। ਦੋਸਤੋ, Punjab ਦੇ ਵਿੱਚ ਚੋਣ ਅਖਾੜਾ ਪੂਰੀ ਤਰ੍ਹਾਂ ਭਖਿਆ ਹੋਇਆ, ਪਰ ਇਸ ਭਖੇ ਹੋਏ ਚੋਣ ਅਖਾੜੇ ਦੇ ਵਿੱਚ ਮੁੱਦੇ ਗਾਇਬ ਨੇ, ਮੁੱਦੇ ਕਿਨਾਰੇ ਤੇ ਕਰ ਦਿੱਤੇ ਗਏ ਨੇ, ਮੁੱਦਿਆਂ ਦੀ ਕੋਈ ਗੱਲ ਕਰਦਾ ਹੋਇਆ ਦਿਖਾਈ ਨਹੀਂ ਦੇ ਰਿਹਾ। ਚਰਚਾ ਹੋ ਰਹੀ ਹੈ ਤੇ ਸਿਰਫ ਇਸ ਗੱਲ ਤੇ ਹੋ ਰਹੀ ਹੈ ਕਿ ਕਿਵੇਂ ਅਸੀਂ ਦੂਜੀ ਪਾਰਟੀ ਦੇ ਵਿੱਚ ਜਾ ਕੇ ਸੇਂਧ ਲਾਉਣੀ ਹੈ, ਕਿਵੇਂ ਉਹਨਾਂ ਦੀ ਪਾਰਟੀ ਤੋਂ ਬੰਦੇ ਤੋੜ ਕੇ ਆਪਣੀ ਪਾਰਟੀ 'ਚ ਰਲਾਉਣੇ ਨੇ, ਜਦੋਂ ਪਾਰਟੀ ਦਾ ਕੋਈ ਨੈਸ਼ਨਲ ਲੀਡਰ ਆਇਆ ਹੋਵੇ ਤਾਂ ਕਿਸ ਤਰੀਕੇ ਨਾਲ ਸਟੇਜ ਤੇ ਅਸੀਂ ਹੋਰ ਬੰਦਿਆਂ ਦੇ ਗਲਿਆਂ ਦੇ ਵਿੱਚ ਆਪਣੇ ਪੱਟੇ ਪਾਉਣੇ ਹੈਗੇ ਨੇ। ਤਾਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਇਸ ਵੇਲੇ ਸਾਫ਼ ਤੌਰ ਤੇ ਨਜ਼ਰ ਆ ਰਹੀਆਂ ਕਿ Punjab ਦੇ ਵਿੱਚ ਇੰਨੇ ਮਸਲੇ ਨੇ ਜਿਹੜੇ ਅੱਖੋਂ ਪਰੋਖੇ ਕਰ ਦਿੱਤੇ ਗਏ ਨੇ। ਜਿੱਥੇ ਵੀ ਜਾਓ, ਜਿਹੜੀ ਵੀ ਰੈਲੀ ਦੇ ਵਿੱਚ ਜਾਓ, ਮੁੱਦਿਆਂ ਦੀ ਗੱਲ ਘੱਟ, ਇੱਕ ਦੂਜੇ ਤੇ ਤੰਜ ਕੱਸਣ ਦੀ, ਦੂਸ਼ਣਬਾਜ਼ੀ ਕਰਨ ਦੀ ਚਰਚਾ ਜ਼ਿਆਦਾ ਹੋ ਰਹੀ ਹੈ। ਕੀ Punjab ਦੀ ਇਹ ਤਸਵੀਰ ਰਹੀ ਹੈ? ਕੀ Punjab ਦੇ ਲੋਕ ਇਹ ਚਾਹੁੰਦੇ ਨੇ ਕਿ ਉਹਨਾਂ ਦੇ ਸਾਹਮਣੇ ਕਿਸੇ ਦੀ ਬੁਰਾਈ ਕੀਤੀ ਜਾਵੇ ਜਾਂ ਲੋਕਾਂ ਦੇ ਉੱਪਰ ਚਿੱਕੜ ਸੁੱਟਿਆ ਜਾਵੇ, ਜਾਂ Punjab ਦੇ ਲੋਕ ਇਹ ਚਾਹੁੰਦੇ ਨੇ ਕਿ ਉਹਨਾਂ ਦੇ ਮਸਲੇ ਹੱਲ ਹੋਣ? ਤਾਂ ਅੱਜ ਦਾ ਮੁੱਦਾ ਇਸੇ ਤੇ ਕਰਨਾ, ਆਪਾਂ ਸਾਰੀ ਚਰਚਾ ਕਰਨੀ ਹੈ। ਇਸੇ ਮੁੱਦੇ ਨੂੰ ਲੈ ਕੇ ਤਮਾਮ ਗੱਲਬਾਤ ਦੇ ਲਈ ਸਾਡੇ ਨਾਲ ਮਾਹਿਰ ਸੱਜਣ ਸਿੰਘ ਜੀ ਜੁੜਨਗੇ। ਉਹਨਾਂ ਦੇ ਨਾਲ ਗੱਲਬਾਤ ਕਰਕੇ ਸਮਝਾਂਗੇ ਕਿ ਕਿਸ ਤਰੀਕੇ ਨਾਲ ਪੂਰੇ ਮਸਲੇ ਨੂੰ ਸਮਝਦੇ ਨੇ, ਕਿਉਂਕਿ ਲੰਮਾ ਤਜਰਬਾ ਹੈਗਾ ਉਹਨਾਂ ਦਾ ਤੇ Punjab ਦੀ ਸਿਆਸਤ ਤੇ ਖਾਸ ਕਰਕੇ ਪੈਣੀ ਨਜ਼ਰ ਰੱਖਦੇ ਨੇ ਤੇ ਦੇਸ਼ ਦੁਨੀਆ ਦੇ ਵਿੱਚ ਕੀ ਹੋ ਰਿਹਾ ਉਹਨੂੰ ਵੀ ਧਿਆਨ ਦੇ ਵਿੱਚ ਰੱਖ ਕੇ Punjab ਨੂੰ ਕਿਸ ਤਰੀਕੇ ਨਾਲ ਦੇਖਣਾ ਚਾਹੀਦਾ ਉਹਨੂੰ ਵੀ ਬੜੇ ਨਜ਼ਰੀਏ ਨਾਲ ਸਮਝਦੇ ਨੇ। ਸੱਜਣ ਸਿੰਘ ਜੀ, ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਮਿਹਰਬਾਨੀ ਜੀ, ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਤਾਂ ਜਿਵੇਂ ਮੈਂ ਜ਼ਿਕਰ ਕੀਤਾ ਕਿ Punjab ਦੇ ਵਿੱਚ ਲੋਕ ਸਭਾ ਚੋਣਾਂ, ਤਾਂ ਅਸੀਂ ਪੂਰੇ ਦੇਸ਼ ਦੀ ਗੱਲ ਕਰਦੇ ਹਾਂ ਕਿ ਦੇਸ਼ ਦੀ ਸਰਕਾਰ ਬਣਨੀ ਹੈ, ਪਰ ਜਦੋਂ ਅਸੀਂ ਆਪਣੇ ਖਿੱਤੇ ਦੀ ਗੱਲ ਕਰਨੀ ਹੁੰਦੀ ਹੈ ਤਾਂ Punjab ਦੇ ਵਿੱਚ ਜਿੰਨੀਆਂ ਰੈਲੀਆਂ ਹੋ ਰਹੀਆਂ, ਤੁਹਾਡੇ ਵੀ ਧਿਆਨ ਦੇ ਵਿੱਚ ਹੈਗਾ, ਤੁਸੀਂ ਨਜ਼ਰ ਰੱਖ ਰਹੇ ਹੋਵੋਗੇ, ਲੱਗਦਾ ਕਿ ਮੁੱਦੇ ਨਿਰਧਾਰਿਤ ਕਰ ਦਿੱਤੇ ਗਏ ਨੇ, ਖੁੰਝੇ ਲਾ ਦਿੱਤੇ ਗਏ ਨੇ, ਚਰਚਾ ਸਿਰਫ ਤੇ ਸਿਰਫ ਇਹ ਹੋ ਰਹੀ ਹੈ ਕਿ ਕਿਵੇਂ ਆਪਣੀ ਪਾਰਟੀ ਦਾ ਕੈਡਰ ਵੱਡਾ ਕਰਨਾ ਹੈਗਾ, ਤੋੜ ਵਿਛੋੜੇ ਕਰਨੇ ਹੈਗੇ, ਜੋੜ ਤੋੜ ਲਾਉਣੇ ਹੈਗੇ ਤੇ ਲੋਕਾਂ ਨੂੰ ਆਪਣੇ ਹੱਕ ਦੇ ਵਿੱਚ ਭੁਗਤਾਉਣਾ ਹੈਗਾ।
ਬਿਲਕੁਲ, ਜਿਹੜਾ ਤੁਸੀਂ ਪੁਆਇੰਟ ਰੇਜ਼ ਕੀਤਾ ਹੈਗਾ ਬਹੁਤ ਇੰਪੋਰਟੈਂਟ ਹੈ ਇਸ ਵੇਲੇ।
ਜੀ।
ਮੈਂ ਦੇਖ ਰਿਹਾ ਸਾਂ ਕਿ ਜਿਵੇਂ ਜਿਵੇਂ ਇਲੈਕਸ਼ਨ ਨੇੜੇ ਆ ਰਹੀ ਹੈ, Punjab ਦੇ ਮੁੱਦਿਆਂ ਦੀ ਗੱਲ ਕਿਤੇ ਨਾ ਕਿਤੇ ਚੱਲਣੀ ਚਾਹੀਦੀ ਹੈ। ਜਿਹੜਾ ਬੁੱਧੀਜੀਵੀ ਵਰਗ ਹੈ ਜਾਂ ਮੁਲਾਜ਼ਮ ਜਮਾਤ ਹੈ, ਉਹਦੇ ਵਿੱਚ ਮੈਂ ਅਕਸਰ ਅਕ੍ਰੋਸ ਦੀ ਸੈਕਸ਼ਨ ਇਹ ਗੱਲ ਅੱਜ ਕੱਲ੍ਹ ਡਿਸਕਸ ਕਰ ਰਿਹਾ ਹਾਂ ਤੇ ਲੋਕ ਇਹ ਆਮ ਚਰਚਾ ਹੈ ਕਿ ਜੋ ਲੋਕ ਮੁੱਦੇ ਨੇ, ਲੋਕ ਮਸਲੇ ਨੇ, ਉਹਨਾਂ ਦੇ ਉੱਤੇ ਕਦੋਂ ਧਿਆਨ ਦਿੱਤਾ ਜਾਏਗਾ।
ਜੀ।
Punjab ਦੇ ਪ੍ਰਤੀ ਜੋ ਨਜ਼ਰੀਆ ਸੈਂਟਰ ਦਾ ਪਲੱਸ ਮੌਜੂਦਾ ਜੋ ਕੈਂਡੀਡੇਟਸ ਇਲੈਕਸ਼ਨ ਲੜ ਰਹੇ ਨੇ, ਉਹ ਬੜਾ ਧਿਆਨ ਦੇ ਨਾਲ ਦੇਖਣ ਯੋਗ ਹੈ।
ਜੀ।
ਸਾਨੂੰ ਦੇਖਣਾ ਇਹ ਪਏਗਾ ਕਿ Punjab ਦੇ ਅਸਲੀ ਮੁੱਦੇ ਜਿਹੜੇ ਹੈਗੇ ਹੈ ਉਹਨਾਂ ਨੂੰ ਕਦੋਂ ਚੁੱਕਿਆ ਜਾਏਗਾ।
ਕਈ ਵਾਰ ਮੈਂ ਇਸ ਗੱਲ ਦਾ ਪ੍ਰੋੜਤਾ ਕਰ ਚੁੱਕਾ ਕਿ ਕਿਤੇ ਨਾ ਕਿਤੇ ਸਾਡੇ ਕਦੀ ਇਹ ਲੀਗਲ ਡਾਕੂਮੈਂਟ ਬਣ ਗਏ ਕਿ ਜੋ ਮੁੱਦੇ, ਜੋ ਵਿਧਾਨ, ਜੋ ਚੋਣ ਮੈਨੀਫੈਸਟੋ ਪੇਸ਼ ਕੀਤੇ ਜਾਂਦੇ ਨੇ, ਕਿਤੇ ਨਾ ਕਿਤੇ ਉਹ ਕਦੇ ਨਾ ਕਦੇ ਲੋਕਾਂ ਵੱਲ ਪ੍ਰਤੀ ਜਵਾਬਦੇਹੀ ਬਣੇਗੀ ਜਾਂ ਨਹੀਂ ਬਣੇਗੀ।
ਬਿਲਕੁਲ।
ਅੱਜ ਸਹੀ ਮਾਇਨਿਆਂ ਦੇ ਵਿੱਚ ਅਨਇੰਪਲੋਇਮੈਂਟ ਬਹੁਤ ਵੱਡਾ ਮੁੱਦਾ ਹੈ।
ਜੀ।
Punjab ਦਾ ਬੱਚਾ ਬੱਚਾ ਤੜਫਿਆ ਪਿਆ ਹੈ। ਮਾਈਗ੍ਰੇਸ਼ਨ ਦਾ ਬਹੁਤ ਵੱਡਾ ਮੁੱਦਾ ਹੈ। ਇਸ ਵੇਲੇ ਕਿਸਾਨੀ ਦਾ ਬਹੁਤ ਵੱਡਾ ਇਸ਼ੂ ਹੈ। ਇਸ ਵੇਲੇ ਖੇਤ ਮਜ਼ਦੂਰ ਤੜਫ ਰਹੇ ਨੇ, ਮੁਲਾਜ਼ਮ ਪੱਕੇ ਹੋਣ ਦੇ ਲਈ, ਰੈਗੂਲਰ ਜੌਬ ਦੇ ਲਈ ਕਿਤੇ ਨਾ ਕਿਤੇ ਹਰ ਪਾਸੇ ਤੜਫ ਰਹੇ ਨੇ, ਹਰ ਪਾਸੇ ਹਾਹਾਕਾਰ ਮਚੀ ਹੋਈ ਹੈ।
ਜੀ।
ਧੀਆਂ ਭੈਣਾਂ ਸਾਡੀਆਂ ਬੱਚੀਆਂ ਚੌਕਾਂ ਤੇ ਖੜਦੀਆਂ ਨੇ, ਅੱਜ ਵੀ ਉਹ ਡਾਂਗਾਂ ਖਾ ਰਹੀਆਂ ਨੇ, ਲੜਾਈ ਲੜ ਰਹੀਆਂ ਨੇ। ਕੁਆਲੀਫਾਈਡ ਹੋ ਕੇ ਵੀ ਉਹਨਾਂ ਦੀ ਗੱਲ ਨਹੀਂ ਸੁਣੀ ਜਾ ਰਹੀ, ਉਹਨਾਂ ਦੀ ਗੱਲ ਨਹੀਂ ਕੀਤੀ ਜਾ ਰਹੀ। ਤੇ ਫਿਰ ਜੇ ਅੱਜ ਨਹੀਂ ਗੱਲ ਹੋਏਗੀ ਤੇ ਕਦੋਂ ਹੋਏਗੀ?
ਜੀ।
Punjab ਨੂੰ ਇਸ ਗੱਲ ਤੋਂ ਬਚਣਾ ਚਾਹੀਦਾ ਸੀ। ਮੈਂ ਬੜੀ ਕੋਸ਼ਿਸ਼ ਕਰ ਰਿਹਾ ਕਿ ਧਰਮ ਔਰ ਜੋ ਜਾਤ ਦੀ ਰਾਜਨੀਤੀ ਹੈ ਉਸ ਤੋਂ ਉੱਪਰ ਉੱਠ ਕੇ ਇਸ ਵੇਲੇ ਪੜ੍ਹਿਆ ਲਿਖਿਆ ਨੌਜਵਾਨ ਇਹਨਾਂ ਚੀਜ਼ਾਂ ਤੋਂ ਬਾਹਰ ਆ ਚੁੱਕਾ ਹੈ। ਉਹਨਾਂ ਦੀ ਨਬਜ਼ ਨੂੰ ਸਮਝੋ, ਉਹ ਚਾਹੁੰਦੇ ਕੀ ਨੇ, ਉਹਨਾਂ ਦੇ ਹੱਥਾਂ ਨੂੰ ਕੰਮ ਚਾਹੀਦਾ। ਉਸ ਕੰਮ ਦੀ ਗੱਲ ਸਾਡੇ ਸਾਰੇ ਇਹ ਕੈਂਡੀਡੇਟ ਕਿਉਂ ਨਹੀਂ ਕਰਦੇ?
ਜੀ।
ਈਵਨ ਮਾਫ ਕਰਨਾ, ਸਾਡੇ Punjab ਦੇ ਚੀਫ ਮਿਨਿਸਟਰ ਭਗਵੰਤ ਮਾਨ ਜੀ ਕਿਹੜੇ ਮੁੱਦੇ ਉਠਾ ਰਹੇ ਨੇ, ਕਿਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਨੇ? ਪਿੰਡਾਂ ਦਾ ਜ਼ਿਕਰ ਕੀਤਾ ਜਾ ਰਿਹਾ, ਇਹਨੂੰ ਇਸ ਹਲਕੇ ਦਾ ਨਹੀਂ ਪਤਾ, ਇਹਨੂੰ ਇਸ ਏਰੀਏ ਦਾ ਨਹੀਂ ਪਤਾ, ਇਹਦੇ ਵਿੱਚ ਆਹ ਝੰਡਾ ਲੱਗਿਆ ਹੋਇਆ, ਇਹਦੇ ਵਿੱਚ ਫਲਾਨਾ ਝੰਡਾ ਲੱਗਿਆ ਹੋਇਆ, ਇੱਕ ਇੱਕ ਮਕਾਨ ਤੇ ਦੋ ਦੋ ਝੰਡੇ ਲੱਗੇ ਹੋਏ ਨੇ। ਕਿਆ ਇਹ ਸਾਡੇ ਇਸ਼ੂ ਨੇ? ਕਿਆ ਅੱਜ ਦਾ ਨੌਜਵਾਨ ਤੁਹਾਡੀਆਂ ਇਹਨਾਂ ਗੱਲਾਂ 'ਚ ਕਦੋਂ ਤੱਕ ਤੁਹਾਡਾ ਤੁਸੀਂ ਗੁੰਮਰਾਹ ਕਰੋਗੇ? ਉਹ ਗੱਲ ਪੁੱਛ ਰਿਹਾ ਹੈ ਕਿ ਮੇਰੀ ਇੰਪਲੋਇਮੈਂਟ ਦਾ ਕੀ ਹੈ, ਮੇਰੀ ਐਜੂਕੇਸ਼ਨ ਦਾ ਕੀ ਹੈ, ਮੇਰੀ ਹੈਲਥ ਦਾ ਕੀ ਹੈ, ਮੇਰੇ ਬੁੱਢੇ ਹੋ ਰਹੇ ਮਾਂ-ਬਾਪ ਦੀ ਸਿਹਤ ਦਾ, ਉਹਨਾਂ ਦੀ ਪੈਨਸ਼ਨ ਦਾ ਹਾਲ ਕੀ ਹੈ। ਇਹ ਜਿਹੜੇ ਇਸ਼ੂਜ਼ ਨੇ ਜਿਹੜੇ ਸਾਹਮਣੇ ਆਣੇ ਚਾਹੀਦੇ ਸੀਗੇ, ਉਹਨਾਂ ਨੂੰ ਬਹੁਤ ਬੁਰੀ ਤਰ੍ਹਾਂ ਇਗਨੋਰ ਕੀਤਾ ਜਾ ਰਿਹਾ ਔਰ ਜਗ੍ਹਾ ਜਗ੍ਹਾ ਦੇ ਉੱਤੇ, ਜਗ੍ਹਾ ਜਗ੍ਹਾ ਦੇ ਉੱਤੇ ਪ੍ਰੋਟੈਸਟ ਹੋ ਰਹੇ ਨੇ। ਕਿਤੇ ਕਿਸਾਨੀ ਕਰ ਰਹੀ ਹੈ, ਕਿਤੇ ਅਨਇੰਪਲੋਇਡ ਯੂਥ ਕਰ ਰਿਹਾ ਹੈ, ਕਿਤੇ ਔਰਤਾਂ ਕਰ ਰਹੀਆਂ ਨੇ, ਕਿਤੇ ਖੇਤ ਮਜ਼ਦੂਰ ਕਰ ਰਹੇ ਨੇ। ਹਰ ਵਿਅਕਤੀ ਰਾਹਾਂ ਦੇ ਉੱਤੇ ਹੈ। ਐਡੀ ਕੜਕਦੀ ਧੁੱਪ ਦੇ ਵਿੱਚ, ਇਹੋ ਜਿਹੇ ਮੌਸਮ ਦੇ ਵਿੱਚ ਵੀ ਲੋਕ ਆਪਣਾ ਪ੍ਰੋਟੈਸਟ ਕਰਨ ਨੂੰ ਨਹੀਂ ਹਟ ਪਾ ਰਹੇ। ਮੈਂ ਕਹਿੰਦਾ ਫਿਰ ਨਹੀਂ ਸਮਝ ਆਉਂਦੀ ਸਾਡੇ ਲੀਡਰਾਂ ਨੂੰ, ਤਾਂ ਬੜੀ ਮਾੜੀ ਗੱਲ ਹੈ, ਮੰਦਭਾਗੀ ਗੱਲ ਹੈ।
ਸਰ, ਆਪਾਂ ਸ਼ੁਰੂਆਤ ਦੇ ਵਿੱਚ ਜ਼ਿਕਰ ਕਰਦੇ ਚੱਲੀਏ, ਕਿਉਂਕਿ ਮੈਨੂੰ ਲੱਗਦਾ ਕਿ ਇੱਕ ਇੱਕ ਕਰਕੇ ਆਪਾਂ ਥੋੜ੍ਹੇ ਜਿਹੇ ਮਸਲੇ ਜਿਹੜੇ ਮੈਨੂੰ ਲੱਗਦਾ ਕਿ ਇਸ ਵੇਲੇ ਚਰਚਾ ਦਾ ਵਿਸ਼ਾ ਹੋਣੇ ਚਾਹੀਦੇ ਨੇ, ਜਿਨ੍ਹਾਂ ਤੋਂ ਸਰਕਾਰ ਦੇ ਤੌਰ ਤੇ ਜਾਂ ਸਿਆਸਤ ਦੇ ਤੌਰ ਤੇ ਨਜ਼ਰ ਅਲੱਗ ਕੀਤੀ ਹੋਈ ਹੈ ਸਾਡੇ ਬਹੁਤੇ ਰਾਜਨੇਤਾਵਾਂ ਨੇ। ਆਪਾਂ ਉਹਨਾਂ ਦੀ ਚਰਚਾ ਕਰਦੇ ਚੱਲੀਏ। ਸਭ ਤੋਂ ਪਹਿਲਾਂ ਤਾਂ ਅਸੀਂ Punjab ਦਾ ਆਧਾਰ ਮੰਨਦੇ ਹਾਂ ਖੇਤੀਬਾੜੀ ਨੂੰ, ਕਿਉਂਕਿ ਖੇਤੀਬਾੜੀ ਹੀ ਅਸੀਂ ਕੁੱਲ ਮਿਲਾ ਕੇ ਸਮਝਦੇ ਹਾਂ ਕਿ ਸਿੱਧੇ ਜਾਂ ਅਸਿੱਧੇ ਤੌਰ ਤੇ ਵੱਡਾ ਤਬਕਾ Punjab ਦਾ ਜੇ ਨਿਰਧਾਰਿਤ ਕਰਦਾ ਹੈਗਾ, ਨਿਰਭਰ ਕਰਦਾ ਹੈਗਾ, ਤਾਂ Punjab ਦੀ ਜੀਡੀਪੀ ਜਿਹੜੀ ਨਿਰਧਾਰਿਤ ਹੁੰਦੀ ਹੈ ਤਾਂ ਉਹ ਖੇਤੀ ਸੈਕਟਰ ਤੋਂ ਹੁੰਦੀ ਹੈ। ਲੱਗਦਾ ਕਿ ਜਿਸ ਤਰੀਕੇ ਨਾਲ ਕਿਸਾਨ ਹੱਲੇ ਵੀ ਸੜਕਾਂ ਤੇ ਨੇ, ਕਿਸਾਨ ਧਰਨੇ ਲਾਉਣ ਦੇ ਲਈ ਮਜਬੂਰ ਨੇ, ਕਿਸਾਨਾਂ ਦੀ ਉਸ ਤਰੀਕੇ ਨਾਲ ਆਵਾਜ਼ ਨਹੀਂ ਸੁਣੀ ਗਈ ਹਾਲੇ ਤੱਕ, ਕਿਉਂਕਿ ਜਦੋਂ ਲੋਕ ਸਭਾ ਚੋਣਾਂ ਦੀ ਜ਼ਿਕਰ ਕਰਦੇ ਹਾਂ ਆਪਾਂ ਤਾਂ ਲੋਕ ਸਭਾ ਦੇ ਵਿੱਚ ਜਾ ਕੇ ਆਵਾਜ਼ ਉੱਠਣੀ ਹੁੰਦੀ ਹੈ ਕਿ Punjab ਦੇ ਵਿੱਚ ਫੂਡ ਪ੍ਰੋਸੈਸਿੰਗ ਯੂਨਿਟ ਲੱਗਣ, ਨਾ ਕਿ ਜਿਹੜੀਆਂ ਹੋਰ ਫੈਕਟਰੀਆਂ ਲੱਗ ਰਹੀਆਂ ਜਿਹੜੀਆਂ Punjab ਦੇ ਹਵਾ ਪਾਣੀ ਨੂੰ, ਪੌਣ ਪਾਣੀ ਨੂੰ ਪਲੀਤ ਕਰ ਰਹੀਆਂ ਨੇ। ਲੱਗਦਾ ਕਿ Punjab ਦੀ ਖੇਤੀ ਸੈਕਟਰ ਦੀ ਉਸ ਤਰੀਕੇ ਨਾਲ ਅੱਜ ਤੱਕ ਗੱਲ ਹੀ ਨਹੀਂ ਸੁਣੀ ਗਈ। ਤੇ ਸਭ ਤੋਂ ਵੱਡੀ ਗੱਲ ਇਹ ਕਿ ਜਿਹੜਾ ਤਜਾਰਤ ਖੋਲ੍ਹਣ ਦਾ ਹਰੇਕ ਬੰਦਾ ਸ਼ਗੂਫਾ ਦੇ ਦਿੰਦਾ ਆਣ ਕੇ ਵੀ ਤਜਾਰਤ ਖੋਲਾਂਗੇ ਅਟਾਰੀ ਹੁਸੈਨੀਵਾਲਾ ਬਾਰਡਰ ਤੋਂ, ਉਹ ਸ਼ਗੂਫਾ ਹੀ ਰਹਿ ਜਾਂਦਾ, ਹੱਲ ਨਹੀਂ ਹੁੰਦਾ ਉਸ ਦਾ।
ਬਿਲਕੁਲ ਸਹੀ ਗੱਲ ਹੈ। ਪਹਿਲੀ ਤੇ ਗੱਲ ਹੈ ਕਿ ਐਗਰੀਕਲਚਰ ਇਟਸੈਲਫ ਕ੍ਰਾਈਸਿਸ ਦੇ ਵਿੱਚ ਹੈ।
ਬਿਲਕੁਲ।
ਦੁਨੀਆ ਦੇ ਵਿੱਚ ਇਸ ਵੇਲੇ ਐਗਰੀਕਲਚਰ ਵਿਦਆਊਟ ਸਬਸਿਡੀ ਕਿਤੇ ਸਰਵਾਈਵ ਨਹੀਂ ਕਰ ਪਾ ਰਹੀ। ਕਿਸਾਨ ਦੇ ਜਿੱਥੇ ਆਪਣੀ ਆਮਦਨ ਦਾ ਸੋਰਸ ਹੈ, ਉੱਥੇ ਹਿੰਦੁਸਤਾਨ ਦੀ ਗਵਰਨਮੈਂਟ ਵਾਸਤੇ ਵੀ ਆਉਣ ਵਾਲੇ ਦਿਨਾਂ 'ਚ ਕ੍ਰਾਈਸਿਸ ਹੋ ਸਕਦਾ ਜੇ ਫੂਡ ਦੇ ਵਿੱਚ ਕਿਤੇ ਨਾ ਕਿਤੇ ਕਮੀ ਆਉਂਦੀ ਹੈ। ਇਹਦੇ ਨਾਲ ਪ੍ਰਾਈਸਿਸ ਬਹੁਤ ਤੇਜ਼ੀ ਨਾਲ ਵਧਣਗੀਆਂ, ਕਿਉਂਕਿ ਯੂਕਰੇਨ ਜਿਹੜਾ ਰਸ਼ੀਆ ਦੀ ਵਾਰ ਹੈ, ਉਹ ਫੂਡ ਕ੍ਰਾਈਸਿਸ ਦੁਨੀਆ ਦੇ ਵਿੱਚ ਖੜਾ ਕੀਤਾ ਹੈ। ਇਸ ਕਰਕੇ ਤੁਸੀਂ ਦੇਖਿਆ ਹੋਵੇਗਾ ਇਸ ਵਾਰ ਕਈ ਜਗ੍ਹਾ ਦੇ ਉੱਤੇ ਜਿਹੜੀ ਕਣਕ ਹੈ, ਉਹ ਜੋ ਐਮਐਸਪੀ ਗਵਰਨਮੈਂਟ ਡਿਕਲੇਅਰ ਕਰਦੀ, ਉਸ ਤੋਂ ਵੀ ਜ਼ਿਆਦਾ ਰੇਟ ਤੇ ਵਿਕੀ ਹੈ।
ਜੀ।
ਇਹ ਖੁਸ਼ ਹੋਣ ਵਾਲੀ ਗੱਲ ਨਹੀਂ ਹੈ। ਇਹਦੇ ਨਾਲ ਦੂਸਰਾ ਪਾਸਾ ਜਿਹੜਾ ਕੰਜ਼ਿਊਮਰ ਹੈ, ਖੇਤ ਮਜ਼ਦੂਰ ਹੈ ਜਾਂ ਦਿਹਾੜੀ ਰੋਟੀ ਕਮਾ ਕੇ ਰੋਟੀ ਖਾਣ ਵਾਲਾ ਆਦਮੀ, ਉਹਦੇ ਉੱਤੇ ਕੀ ਅਸਰ ਪਏਗਾ?
ਜੀ।
ਸਰਕਾਰਾਂ ਨੂੰ ਪ੍ਰੋਪਰ ਐਮਐਸਪੀ ਦੇਣ ਦੇ ਨਾਲ ਨਾਲ ਬਿਲਕੁਲ ਸਹੀ ਜਾਇਜ਼ ਸਵਾਲ ਖੜਾ ਕੀਤਾ, ਐਗਰੋ ਬੇਸਡ ਇੰਡਸਟਰੀ Punjab ਦੇ ਵਿੱਚ ਲੱਗਣੀ ਚਾਹੀਦੀ ਹੈ। ਮੈਂ ਕਈ ਵਾਰ ਕਹਿੰਦਾ ਹੁੰਨਾ ਕਿ ਜ਼ਰੂਰੀ ਨਹੀਂ ਕਿ Punjab ਦੀ ਕਣਕ ਆ ਕੇ ਚੰਡੀਗੜ੍ਹ ਦੀ ਆਟਾ ਮਿੱਲ ਦੇ ਵਿੱਚ ਹੀ ਵਧੀਆ ਜਾ ਕੇ ਪੀਸੀ ਜਾਂਦੀ ਹੈ। ਉਹ ਪਿੰਡ ਪੱਧਰ ਦੇ ਉੱਤੇ, ਬਲਾਕ ਪੱਧਰ ਦੇ ਉੱਤੇ ਹੋਰ ਯੂਨਿਟ ਲੱਗ ਸਕਦੇ ਨੇ। ਉੱਥੇ ਦਲੀਆ ਵੀ ਬਣ ਸਕਦਾ, ਉੱਥੇ ਮੈਦਾ ਵੀ ਬਣ ਸਕਦਾ, ਉੱਥੇ ਆਟਾ ਵੀ ਬਣ ਸਕਦਾ, ਉੱਥੇ ਹਰ ਤਰ੍ਹਾਂ ਦੀ ਬ੍ਰੈਡ ਵੀ ਬਣ ਸਕਦੀ ਹੈ। ਉਹ ਪ੍ਰੋਸੈਸਿੰਗ ਪ੍ਰੋਪਰ ਹੋਵੇ ਜਿਹਦੇ ਨਾਲ ਉਹਦੀ ਇਨਕਮ ਕਿਸਾਨੀ ਦੇ ਖਾਤੇ ਜਾਵੇ।
ਜੀ।
ਉਸ ਪਾਸੇ ਵਧਣ ਨੂੰ ਤਿਆਰ ਨਹੀਂ ਅਸੀਂ। ਫਿਰ ਪਲਾਨਿੰਗ ਹੋਣੀ ਚਾਹੀਦੀ ਹੈ ਕਿ ਐਗਰੀਕਲਚਰ ਦੇ ਵਿੱਚ ਵੱਖ-ਵੱਖ ਡਾਈਵਰਸੀਫਿਕੇਸ਼ਨ ਕਿਵੇਂ ਹੋ ਸਕਦੀ ਹੈ। ਡਾਈਵਰਸੀਫਿਕੇਸ਼ਨ ਕਿਸਾਨਾਂ ਨੇ ਕੋਸ਼ਿਸ਼ ਕੀਤੀ, ਪਰ ਜਦੋਂ ਉਹਨੂੰ ਸਹੀ ਮੁਆਵਜ਼ਾ ਨਹੀਂ ਮਿਲਿਆ, ਉਹਦਾ ਰਿਮਿਊਨਰੇਸ਼ਨ ਨਹੀਂ ਮਿਲਿਆ, ਉਹਦੀ ਮਿਨੀਮਮ ਸਪੋਰਟ ਪ੍ਰਾਈਸ ਨਹੀਂ ਮਿਲੀ, ਮੱਕੀ ਦਾ ਹਾਲ ਦੇਖ ਲਓ ਕੀ ਹੋਇਆ।
ਬਿਲਕੁਲ।
ਇਸ ਕਰਕੇ ਕਿਸਾਨ ਜਿਹੜਾ ਹੈਗਾ ਉਹ ਤੜਫ ਰਿਹਾ ਹੈ। ਇੱਕ ਤਾਂ ਕਿਸਾਨ ਆਪਣੀ ਲੜਾਈ ਲੜ ਰਿਹਾ, ਦੂਜੇ ਦੇਸ਼ ਦੇ ਆਵਾਮ ਦੀ ਵੀ ਲੜ ਰਿਹਾ। ਫੂਡ ਕ੍ਰਾਈਸਿਸ ਨਾ ਪੈਦਾ ਹੋਏ। ਜਦੋਂ ਹਿੰਦੁਸਤਾਨ ਦੇ ਵਿੱਚ ਫੂਡ ਕ੍ਰਾਈਸਿਸ ਪੈਦਾ ਹੋਇਆ ਸੀਗਾ, ਕਿਵੇਂ ਬਾਲ ਲੈ ਕੇ ਅਸੀਂ ਅਮਰੀਕਾ ਦੇ ਅੱਗੇ ਹੋਏ ਸਾਂ, ਬੈਠੇ ਸਾਂ ਵੀ ਨਹੀਂ, ਉਹ ਨੌਬਤ ਮੁੜ ਕੇ ਨਾ ਆਵੇ।
ਇਸ ਕਰਕੇ ਕਿਸਾਨੀ ਨੂੰ ਬਹੁਤ ਮਾਈਨਿਊਟਲੀ ਨੇੜਿਓਂ ਤੋਂ ਸੁਣਨ ਦੀ ਜ਼ਰੂਰਤ ਹੈ।
ਸਰ,
ਅੱਜ ਕਿਸਾਨ ਦੇਖੋ ਕਿਵੇਂ ਲੜ ਰਿਹਾ, ਉਹ ਆਪਣੇ ਮੁੱਦਿਆਂ ਤੇ ਲੜ ਰਿਹਾ, ਇਹ ਨਹੀਂ ਕਹਿ ਰਿਹਾ ਕਿ ਕਿਸੇ ਨੂੰ ਵੋਟ ਪਾਓ।
ਜਿਵੇਂ ਤੁਸੀਂ ਜ਼ਿਕਰ ਕਰ ਰਹੇ ਸੀਗੇ, ਬਿਲਕੁਲ, ਜਿਵੇਂ ਤੁਸੀਂ ਜ਼ਿਕਰ
ਉਹ ਲੜਾਈ ਆਪਣੀ ਲੜ ਰਿਹਾ, ਸਾਡੇ ਨਾਲ ਗੱਲ ਕਰੋ, ਹਰ ਕਿਸੇ ਨੂੰ ਸਵਾਲ ਕਰ ਰਿਹਾ ਉਹ। ਠੀਕ ਹੈ, ਹਮੇਸ਼ਾ ਹੀ ਜੋ ਮੌਜੂਦਾ ਸਰਕਾਰ ਹੁੰਦੀ, ਸੈਂਟਰ ਦੀ ਸਰਕਾਰ ਹੁੰਦੀ ਹੈ, ਉਹਨੂੰ ਸਵਾਲ ਕੀਤੇ ਜਾਂਦੇ ਨੇ ਔਰ ਕੀਤੇ ਜਾਣੇ ਵੀ ਚਾਹੀਦੇ ਨੇ, ਉਹ ਜਵਾਬਦੇਹ ਹੈ।
ਜੀ
ਕੱਲ੍ਹ ਨੂੰ ਕੋਈ ਹੋਰ ਸਰਕਾਰ ਆਏਗੀ, ਉਹਨਾਂ ਦੇ ਪ੍ਰਤੀ ਵੀ ਇਹੀ ਐਟੀਟਿਊਡ ਹੋਏਗਾ।
ਹੂੰ
ਇਸ ਕਰਕੇ ਕਿਸਾਨੀ ਨੂੰ ਸੁਣੋ, ਸੁਣ ਕੇ ਜਿਹੜੇ ਉਹਨਾਂ ਦੇ ਜੈਨੂਅਨ ਕਾਜ਼ ਨੇ ਉਹਨਾਂ ਦੇ ਖਿਲਾਫ ਮੰਦਭਾਗੀ ਗਲਤ ਜਿਹੜੀ ਹੈਗੀ ਹੈ ਲੈਂਗੁਏਜ ਜਿਹੜੀ ਹੈਗੀ ਹੈ, ਭਾਸ਼ਾ ਹੈ, ਉਹ ਨਾ ਵਰਤੋ। ਪਹਿਲਾਂ ਹੀ ਤਪਿਆ ਹੋਇਆ ਹੈ, ਉਸ ਤਪੇ ਹੋਏ ਲੋਕਾਂ ਨੂੰ ਨਾ ਤੁਸੀਂ ਤੰਗ ਕਰੋ, ਉਹਨਾਂ ਦੀ ਗੱਲ ਸੁਣ ਕੇ ਕੁਝ ਉਹਨਾਂ ਦਾ ਹੱਲ ਕੱਢਣ ਦੀ ਕੋਸ਼ਿਸ਼ ਕਰੋ।
ਹੂੰ ਸਰ, ਜਿਵੇਂ ਤੁਸੀਂ ਜ਼ਿਕਰ ਕੀਤਾ ਥੋੜਾ ਜਿਹਾ ਪਿੱਛੇ ਜੇ ਇਹ ਵੀ ਬਿਆਨ ਆਏ ਕਿ ਦੇਸ਼ ਦੇ ਪ੍ਰਧਾਨ ਮੰਤਰੀ ਦੇ ਜ਼ੁਬਾਨੋਂ ਆਪਾਂ ਬਿਆਨ ਸੁਣੇ ਕਿ 81 ਕਰੋੜ ਤੋਂ ਵੱਧ ਲੋਕਾਂ ਨੂੰ ਉਹ ਮੁਫਤ ਰਾਸ਼ਨ ਦੇ ਰਹੇ ਨੇ, ਤਾਂ ਕੁਝ ਉਸ ਤੋਂ ਬਾਅਦ ਜਿਹੜੀਆਂ ਚਰਚਾਵਾਂ ਛਿੜੀਆਂ, ਕਹਿੰਦੇ ਕਿ ਅਜਿਹੇ ਹਾਲਾਤ ਕਰ ਦਿੱਤੇ ਗਏ ਨੇ ਕਿ ਬਹੁਤੇ ਜਿਹੜੇ ਅਨਾਜ ਭੰਡਾਰ ਨੇ ਉਹ ਇਸੇ ਸਕੀਮ ਦੇ ਤਹਿਤ ਖਾਲੀ ਕਰ ਦਿੱਤੇ ਗਏ ਨੇ। ਤਾਪਮਾਨ ਜਿਹੜਾ ਵੱਧ ਰਿਹਾ ਹੈਗਾ ਉਹ ਤੋਂ ਅਸੀਂ ਮੁਨਕਰ ਨਹੀਂ ਹੋ ਸਕਦੇ ਕਿ ਧਰਤੀ ਦਾ ਤਾਪਮਾਨ ਵੀ ਵੱਧ ਰਿਹਾ ਹੈਗਾ, ਤੇ ਕਹਿੰਦੇ ਜੇ ਅੱਧਾ ਡਿਗਰੀ ਤਾਪਮਾਨ ਹੋਰ ਵਧਿਆ ਤਾਂ ਉਹਦੇ ਨਾਲ ਪੈਦਾਵਾਰ ਤੇ ਸਿੱਧਾ ਅਸਰ ਹੋਵੇਗਾ, ਤੇ ਜਿਸ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਤੁਸੀਂ ਜ਼ਿਕਰ ਕਰ ਹੀ ਰਹੇ ਸੀਗੇ ਕਿ ਫੂਡ ਕ੍ਰਾਈਸਿਸ ਪੈਦਾ ਹੋ ਸਕਦਾ ਹੈਗਾ। ਲੱਗਦਾ ਕਿ ਦੇਸ਼ ਦੀ ਸਰਕਾਰ ਦਾ ਜਾਂ ਸਾਡੇ ਸਿਆਸਤਦਾਨਾਂ ਦਾ ਜਿਹੜੇ ਲੋਕ ਸਭਾ 'ਚ ਜਾਂਦੇ ਨੇ ਉਹਨਾਂ ਦੇ ਧਿਆਨ ਦੇ ਵਿੱਚ ਏਜੰਡਾ ਹੈ ਹੀ ਨਹੀਂ ਹੈਗਾ, ਇਹ ਮੁੱਦਾ ਹੈ ਹੀ ਨਹੀਂ ਹੈਗਾ ਕਿ ਜੇ ਤਾਪਮਾਨ ਧਰਤੀ ਦਾ ਵਧਿਆ ਤਾਂ ਅਲਟੀਮੇਟਲੀ ਫੂਡ ਕ੍ਰਾਈਸਿਸ ਦੀ ਸਮੱਸਿਆ ਪੈਦਾ ਹੋਣੀ ਹੋਣੀ ਹੈ। ਜਿਸ ਤਰੀਕੇ ਨਾਲ ਆਬਾਦੀ ਵੱਧਦੀ ਜਾ ਰਹੀ ਹੈ ਤਾਂ ਵੀ ਫੂਡ ਕ੍ਰਾਈਸਿਸ ਦੀ ਸਮੱਸਿਆ ਪੈਦਾ ਹੋਣੀ ਹੈ। ਤਾਂ ਇਸ ਕਿਸਾਨ ਸੈਕਟਰ ਨੂੰ, ਇਸ ਫਾਰਮਰ ਸੈਕਟਰ ਨੂੰ ਕਿਉਂ ਉਸ ਤਰੀਕੇ ਨਾਲ ਨਰਿਸ਼ ਨਹੀਂ ਕੀਤਾ ਜਾ ਰਿਹਾ ਜਿਸ ਤਰੀਕੇ ਨਾਲ ਕਰਨਾ ਚਾਹੀਦਾ ਹੈਗਾ?
ਦੇਖੋ, ਤੁਸੀਂ 86 ਕਰੋੜ ਦੀ ਗੱਲ, 80 ਕਰੋੜ ਲੋਕਾਂ ਦੀ ਗੱਲ ਕੀਤੀ ਹੈ। ਪਹਿਲੀ ਤੇ ਗੱਲ ਹੈ, ਬਦਕਿਸਮਤੀ ਹੈ ਮੇਰੇ ਦੇਸ਼ ਦੀ ਕਿ ਅੱਜ ਵੀ ਅਸੀਂ 80 ਕਰੋੜ ਲੋਕਾਂ ਨੂੰ ਉਹਨਾਂ ਪੈਰਾਂ ਤੇ ਖੜਾ ਨਹੀਂ ਕਰ ਸਕੇ।
ਬਿਲਕੁਲ।
ਉਹਨਾਂ ਨੂੰ ਇੱਕ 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 ਬੋਲ, ਇੱਕ ਕਟੋਰੀ ਦੇ ਕੇ ਅਸੀਂ ਖੜੇ ਕਰ ਦਿੱਤਾ ਲੋਕਾਂ ਨੂੰ ਕਿ ਤੁਸੀਂ ਇਹਦੇ ਰਹਿਮਤ ਦੇ ਉੱਤੇ ਤੁਸੀਂ ਜੁੜੋ। ਇੱਕ ਨਿਰੋਲ ਰਾਜਨੀਤਿਕ ਅਪਰੋਚ ਹੈ, ਨਿਰੋਲ ਲੋਕਾਂ ਦੇ ਸ਼ੋਸ਼ਣ ਵੱਲ ਨੂੰ ਤੋਰਨ ਦੀ ਜ਼ਰੂਰਤ ਹੈ। ਅੱਜ ਦੇ ਦਿਨ ਦੇ ਵਿੱਚ ਬਿਲਕੁਲ ਫ੍ਰੀ ਚੀਜ਼ ਕੋਈ ਨਹੀਂ ਮਿਲਣੀ ਚਾਹੀਦੀ। ਜੇ ਤੁਸੀਂ ਦੇਸ਼ ਨੂੰ ਬਚਾਉਣਾ, ਤੁਸੀਂ ਸਬਸਿਡਾਈਜ਼ ਰੇਟ ਤੇ ਦਿਓ, ਤੁਸੀਂ ਦਿਓ ਉਹਨਾਂ ਨੂੰ, ਇਸ ਮਾਹੌਲ ਦੇ ਵਿੱਚ ਖੜਾ ਕਰ ਦਿਓ ਕਿ ਉਹ ਕਮਾ ਸਕਣ, ਉਹਨਾਂ ਦੇ ਹੱਥਾਂ ਨੂੰ ਕੰਮ ਦਿਓ। 400 ਰੁਪਏ ਦਾ ਰਾਸ਼ਨ ਦੇ ਕੇ ਤੁਸੀਂ 4000 ਦੀ ਜੌਬ ਕਿਉਂ ਨਹੀਂ ਦਿੰਦੇ? 4000 ਦਾ ਕੰਮ ਕਿਉਂ ਨਹੀਂ ਦਿੰਦੇ? ਜਾਂ ਈਵਨ ਅੱਜ ਜੋ ਹਾਲਾਤ ਨੇ, ਮੈਂ ਕਹਿੰਦਾ 20,000 ਘੱਟੋ ਘੱਟ ਕਿਸੇ ਵੀ ਵਿਅਕਤੀ ਨੂੰ ਕਿਤੇ ਕਿਸੇ ਲੈਵਲ ਤੇ ਵੀ ਕੰਮ ਕਰਦਾ ਹੋਵੇ ਉਹਨੂੰ ਮਿਲਣਾ ਚਾਹੀਦਾ, ਤਾਂ ਜੋ ਉਹ ਆਪਣਾ ਅਨਾਜ ਵੀ ਖਰੀਦ ਸਕੇ, ਆਪਣੀਆਂ ਲੋੜੀਂਦੀਆਂ ਚੀਜ਼ਾਂ ਵੀ ਕਰ ਸਕੇ, ਇਕਨੋਮੀ ਦਾ ਸਰਕਲ ਵੀ ਬਣ ਸਕੇ। ਇਕਨੋਮੀ ਦਾ circle lower strata of society ਜਿਹੜਾ ਹੈਗਾ ਉਹ ਜ਼ਿਆਦਾ ਬਣਾਉਂਦਾ ਹੈ। ਜਿਹੜਾ ਕੰਜ਼ਿਊਮਰ ਹੈ ਉਹ ਨੀਚੇ ਵਾਲੀ ਸੁਸਾਇਟੀ ਚੋਂ ਨਿਕਲਦਾ ਹੈ। ਵੱਡੇ ਲੋਕ ਜਿਹੜੇ ਹੈਗੇ ਆ ਹਮੇਸ਼ਾ ਹੀ ਉਹਨਾਂ ਦੀ ਚਾਹੇ ਇਨਕਮ ਕਈ ਗੁਣਾ ਵੱਧ ਜਾਵੇ, ਹਜ਼ਾਰਾਂ ਕਰੋੜ ਵੀ ਵੱਧ ਰਹੀ ਹੈ, ਪਰ ਉਹਨਾਂ ਦੀ ਕੰਜ਼ਿਊਮਿੰਗ ਕਪੈਸਿਟੀ ਉਸ ਹਿਸਾਬ ਨਾਲ ਨਹੀਂ ਵੱਧਦੀ। ਇਹ ਜਦੋਂ ਪਾਕਟ ਦੇ ਵਿੱਚ, ਗਰੀਬ ਆਦਮੀ ਦੇ ਪਾਕਟ ਦੇ ਵਿੱਚ ਪੈਸਾ ਆਉਂਦਾ, ਫਿਰ ਉਹ ਸੁਸਾਇਟੀ ਦੇ ਵਿੱਚ ਇਕਨੋਮੀ ਦਾ ਸਰਕਲ ਚਲਾਉਂਦਾ ਹੈ। ਉਸ ਪਾਸੇ ਵੱਲ ਨੂੰ ਵਧਣ ਦੀ ਜ਼ਰੂਰਤ ਹੈ। ਇਕਨੋਮੀ ਜਿਹੜੀ ਹੈਗੀ ਹੈ, ਤੁਸੀਂ ਜਿਹੜੀ ਐਗਰੀਕਲਚਰ ਦੀ ਨਾਲ ਜੁੜੀ ਹੋਈ ਗੱਲ ਕਰਦੇ ਹੋ ਤੁਸੀਂ, ਬੜਾ ਸਪਸ਼ਟ ਹੈ, ਐਗਰੀਕਲਚਰ ਨੂੰ ਸਪੈਸ਼ਲ ਧਿਆਨ ਦੇਣ ਦੀ ਜ਼ਰੂਰਤ ਹੈ। ਇਹ ਮੈਂ ਫਿਰ ਕਹਿ ਰਿਹਾ, ਇਕੱਲੇ ਕਿਸਾਨੀ ਦਾ ਮਸਲਾ ਨਹੀਂ ਹੈ, ਇਹ ਦੇਸ਼ ਦਾ ਮਸਲਾ ਹੈ, ਆਵਾਮ ਦਾ ਮਸਲਾ ਹੈ। ਇਹ ਕ੍ਰਾਈਸਿਸ ਉਹ ਤਾਂ ਔਖਾ ਸੌਖਾ ਫਿਰ ਕੌੜਾ ਘੁੱਟ ਭਰ ਭਰ ਜਾਏਗਾ, ਲੇਕਿਨ ਆਮ ਦੇਸ਼ ਦੇ ਵਿੱਚ ਹਲਚਲ ਪੈਦਾ ਹੋ ਜਾਏਗੀ, ਅਨਰੈਸਟ ਪੈਦਾ ਹੋ ਜਾਏਗੀ ਦੇਸ਼ ਦੇ ਵਿੱਚ। ਇਸ ਪਾਸੇ ਵੱਲ ਨੂੰ ਸੋਚਣ ਦੀ ਜ਼ਰੂਰਤ ਹੈ। ਇਕਨੋਮੀ ਨੂੰ ਬਹੁਤ ਸਟਰੈਂਥਨ ਕਰਨ ਦੀ ਜ਼ਰੂਰਤ ਹੈ। ਐਨਵਾਇਰਮੈਂਟ ਤਾਂ ਬੜੀਆਂ ਜ਼ਬਰਦਸਤ ਰਿਪੋਰਟਾਂ ਆ ਰਹੀਆਂ ਨੇ। ਐਨਵਾਇਰਮੈਂਟ ਤਾਂ ਸਾਡਾ ਇੰਨਾ ਗੰਦਾ ਹੋ ਰਿਹਾ, ਖਰਾਬ ਹੋ ਰਿਹਾ, ਪਾਣੀ ਗੰਦਾ ਹੋ ਰਿਹਾ ਸਾਡਾ, ਗਰਮੀ ਵੱਧ ਰਹੀ ਹੈ। ਇਹਨਾਂ ਹਾਲਾਤਾਂ 'ਚ ਤੁਸੀਂ ਦੇਖ ਲਓ, ਅਜੇ ਮਈ ਦੀ ਸ਼ੁਰੂਆਤ ਹੈਗੀ ਹੈ, ਇਸ ਵੇਲੇ ਟੈਂਪਰੇਚਰ ਕਿੱਥੇ ਚਲਾ ਗਿਆ। ਸੋ ਇਹਨਾਂ ਹਾਲਾਤਾਂ ਦੇ ਵਿੱਚ ਲਿਆ ਕੇ ਅੰਨ ਦੇ ਉੱਤੇ ਇਹਦਾ ਜਿਹੜਾ ਇੰਪੈਕਟ ਹੋਣਾ ਹੀ ਹੋਣਾ। ਇਹਨੂੰ ਬਹੁਤ ਗੰਭੀਰਤਾ ਦੇ ਨਾਲ ਇਹ ਮੁੱਦਾ ਸਹੀ ਮਾਇਨੇ 'ਚ ਬਣਨਾ ਚਾਹੀਦਾ। ਅੱਜ ਦੀ ਇਲੈਕਸ਼ਨ ਦਾ ਮੁੱਦਾ ਇੱਦਾਂ ਇਹ ਹੋਣਾ ਚਾਹੀਦਾ ਵੀ ਅਸੀਂ ਆਪਣੀ ਇਸ ਕਿਸਾਨੀ ਨੂੰ ਬਚਾਉਣਾ ਕਿਵੇਂ ਹੈ। ਫਿਰ ਕਿਸਾਨੀ ਨੂੰ ਜੇ ਬਚਾਓਗੇ ਤਾਂ ਤੁਸੀਂ ਵੀ ਬਚ ਪਾਓਗੇ, ਜੇ ਕਿਸਾਨੀ ਨਹੀਂ ਬਚੇਗੀ ਤਾਂ ਅਸੀਂ ਵੀ ਨਹੀਂ ਬਚ ਪਾਵਾਂਗੇ।
ਪਰ ਇੱਕ ਵੱਡਾ ਸਵਾਲ ਸਰ ਇੱਥੇ ਉੱਠ ਜਾਂਦਾ ਕਿ ਉਹਨਾਂ ਨੇ ਸ਼ਾਇਦ ਬਦਲ ਲੱਭ ਲਿਆ। ਬਹੁਤੇ ਜਿਹੜੇ ਖੇਤੀ ਮਾਹਰ ਨੇ, ਜਿਹੜੇ ਪੈਨੀ ਨਜ਼ਰ ਬਣਾ ਕੇ ਰੱਖਦੇ ਨੇ ਆਪਣੀ ਇਸ ਮਸਲੇ ਤੇ, ਐਗਰੀਕਲਚਰ ਸੈਕਟਰ ਤੇ ਖਾਸ ਕਰਕੇ, ਚਾਹੇ ਦਵਿੰਦਰ ਸ਼ਰਮਾ ਹੋਰੀ ਹੋ ਗਏ ਜਾਂ ਹੋਰ ਬੰਦੇ ਹੋ ਗਏ ਜਿਹੜੇ ਲਗਾਤਾਰ ਨਜ਼ਰਸਾਨੀ ਕਰਦੇ ਨੇ ਇਹਨਾਂ ਮਸਲਿਆਂ ਦੀ, ਖਾਸ ਕਰਕੇ ਐਗਰੀਕਲਚਰ ਸੈਕਟਰ ਦੀ, ਉਹ ਕਹਿੰਦੇ ਉਹਨਾਂ ਨੇ ਤਾਂ ਬਦਲ ਲੱਭ ਲਿਆ ਹੈਗਾ। ਉਹਨਾਂ ਨੇ ਕਾਰਪੋਰੇਟ ਘਰਾਣਿਆਂ ਦੇ ਨਾਲ ਇਦਾਂ ਦੇ ਤਾਰ ਜੋੜ ਲਏ ਨੇ ਕਿ ਕਾਰਪੋਰੇਟ ਘਰਾਣਿਆਂ ਦੇ ਜ਼ਰੀਏ ਖੇਤੀ ਕਰਾ ਕੇ ਆਸਾਨ ਢੰਗ ਦੇ ਨਾਲ ਉਹਨਾਂ ਨੇ ਵੱਡੀ ਉਪਜ ਪੈਦਾ ਕਰ ਲਿਆ ਕਰਨੀ ਆ। ਇੱਥੋਂ ਤੱਕ ਕਿ ਹੁਣ ਆ ਵੀ ਚਰਚਾ ਚੱਲ ਰਹੀ ਹੈ ਕਿ ਐਗਰੀਕਲਚਰ ਸੈਕਟਰ ਨੂੰ ਸਾਈਡ ਤੇ ਕਰਕੇ ਜਿਹੜਾ ਇੱਕ ਮਸ਼ੀਨੀਕਰਨ ਹੋ ਗਿਆ, ਕਹਿੰਦੇ ਪ੍ਰੋਟੀਨ ਜਿਹੜੀ ਆ ਉਹ ਫੈਕਟਰੀਆਂ 'ਚ ਬਣਿਆ ਕਰੂਗੀ, ਉਸ ਤਰੀਕੇ ਨਾਲ ਜਿਹੜਾ ਸਾਰਾ ਕੁਝ ਤਾਣਾ ਬਾਣਾ ਚੱਲ ਰਿਹਾ ਹੈਗਾ। ਲੱਗਦਾ ਕਿ ਇਹ ਵੱਡੀ ਚੁਣੌਤੀ ਰਹਿਣ ਵਾਲੀ ਹੈ ਇਸ ਖਾਸ ਕਰਕੇ ਇਸ ਸੈਕਟਰ ਦੇ ਲਈ, ਐਗਰੀਕਲਚਰ ਸੈਕਟਰ ਲਈ, ਕਿ ਜਿਸ ਤਰੀਕੇ ਨਾਲ ਕਾਰਪੋਰੇਟ ਜਿਹੜਾ ਰਾਜ ਹੈਗਾ, ਜਿਹੜਾ ਆਪਾਂ ਕਹਿ ਲਈਏ ਵੀ ਮਸ਼ੀਨੀਕਰਨ ਜਾਂ ਕਾਰਪੋਰੇਟ ਵਾਲੇ ਪਾਸੇ ਨੂੰ ਵੱਧ ਰਹੇ ਹਾਂ ਅਸੀਂ, ਜਾਂ ਉੱਧਰਲੀ ਤਾਕਤ ਜਿਹੜੀ ਵੱਧ ਰਹੀ ਹੈ, ਉਸ ਦੇ ਨਾਲ ਵੱਡੇ ਸਮੱਸਿਆਵਾਂ ਜਿਹੜੀਆਂ ਨੇ ਉਹ ਖਾਸ ਕਰਕੇ ਇਸ ਸੈਕਟਰ ਦੇ ਸਾਹਮਣੇ ਤਾਂ ਖਾਸ ਕਰਕੇ Punjab ਦੇ ਸਾਹਮਣੇ ਪੈਦਾ ਹੋ ਜਾਣਗੀਆਂ।
ਕਾਰਪੋਰੇਟ ਸੈਕਟਰ ਹਮੇਸ਼ਾ ਹੀ ਪ੍ਰੋਫਿਟ ਦੇ ਲਈ ਕੰਮ ਕਰਦਾ। ਉਹ ਆਪਣਾ ਪ੍ਰੋਫਿਟ ਕਿਵੇਂ ਵਧਾਏਗਾ, ਮਸ਼ੀਨਰੀਕਰਨ ਉਸੇ ਹਿਸਾਬ ਨਾਲ ਕਰੇਗਾ। I know it very well ਕਿ ਉਹ ਇੱਕ ਪਿੰਡ ਦੇ ਵਿੱਚ ਦੋ ਵੱਡੇ ਟਰੈਕਟਰ ਸੁੱਟ ਦੇਗਾ, ਤਿੰਨ ਟਰੈਕਟਰ ਸੁੱਟ ਦੇਗਾ, ਉਸ ਤੋਂ ਜ਼ਿਆਦਾ ਦੀ ਜ਼ਰੂਰਤ ਨਹੀਂ। ਜਿਸ ਪਿੰਡ 'ਚ ਅੱਜ 40 ਤੋਂ 45 50 ਟਰੈਕਟਰ ਖੜ੍ਹੇ ਨੇ, ਉਹ ਦੋ ਜਾਂ ਤਿੰਨ ਟਰੈਕਟਰ ਦੇ ਨਾਲ ਸਾਰਾ ਕੰਮ ਚਲਾ ਲਏਗਾ। ਕੀ ਇਹ ਸੋਲੂਸ਼ਨ ਹੈ? 60 ਤੋਂ 65% ਪਾਪੂਲੇਸ਼ਨ ਨੂੰ ਤੁਸੀਂ ਐਗਰੀਕਲਚਰ ਤੋਂ ਇਵੇਂ ਕੱਢੋਗੇ ਕਿ ਉਹ ਡੱਬਾ ਚੁੱਕ ਕੇ ਮੋੜਾਂ ਤੇ ਖੜਨ, ਚੌਕਾਂ ਤੇ ਖੜਨ, ਉਹ ਜਾ ਕੇ ਭੀਖ ਮੰਗਣ, ਉਹ ਮਜ਼ਦੂਰੀ ਕਰਨ, ਨਾ ਮਿਲੇ ਤਾਂ ਵਾਪਸ ਆ ਜਾਣ? ਕਿਸ ਪਾਸੇ ਵੱਲ ਨੂੰ ਅਸੀਂ ਲਿਜਾ ਰਹੇ ਹਾਂ? ਸਾਡੀ ਇਕਨੋਮੀ ਇਵੇਂ ਗਰੋ ਕਰੇਗੀ? ਜਦੋਂ ਤੱਕ ਮੇਰੀ ਪਾਕਟ ਦੇ ਵਿੱਚ ਕੋਈ ਪੈਸਾ ਨਹੀਂ ਆਉਂਦਾ, ਮੈਂ ਸ਼ਾਮ ਨੂੰ ਦਿਹਾੜੀ ਕਮਾ ਕੇ ਨਹੀਂ ਆਉਂਦਾ, ਉਹਦੀ ਇਹ ਤਾਂ ਗੱਲ ਕਰੋਗੇ ਜੀ ਦਿਹਾੜੀ ਉਹਨੂੰ 700 ਮਿਲੇ, 800 ਮਿਲੇ, ਕੰਮ ਕਰੇ, ਉਹਦੀ ਜੇਬ 'ਚ ਪੈਸਾ ਹੋਏਗਾ ਤਾਂ ਮਾਰਕੀਟ 'ਚੋਂ ਕੋਈ ਚੀਜ਼ ਪਰਚੇਜ਼ ਕਰੇਗਾ। ਅਗਰ ਪੈਸਾ ਨਹੀਂ ਹੋਏਗਾ ਤਾਂ ਕਿਵੇਂ ਜਾਏਗਾ ਉਹ?
ਦਿਹਾੜੀਦਾਰ ਬਣ ਕੇ ਉਹ ਕਾਰਾਂ ਖਰੀਦ ਲਏਗਾ, ਮੋਟਰਸਾਈਕਲ ਵੱਡੇ ਲੈ ਲਏਗਾ, ਜਾਂ ਆਪਣੇ ਬੱਚਿਆਂ ਨੂੰ ਚੰਗੇ ਸਕੂਲ ਦੇ ਵਿੱਚ ਐਜੂਕੇਸ਼ਨ ਦਿਲਵਾ ਲਏਗਾ, ਚੰਗੀ ਜਗ੍ਹਾ ਤੇ ਇਲਾਜ ਕਰਵਾ ਲਏਗਾ? ਰੋਂਗ ਵਰਸ਼ਨ ਹੈ ਇਹ, ਗਲਤ ਪਾਸੇ ਵੱਲ ਨੂੰ ਤੁਰਿਆ ਹੈ। ਦੇਖੋ, ਪੂੰਜੀਵਾਦੀ ਸਿਸਟਮ ਦਾ ਇਹ ਬੇਸਿਕ ਫੰਡਾ ਹੈ ਕਿ ਮੈਕਸਿਮਮ ਪ੍ਰੋਫਿਟ ਕਿਵੇਂ ਕਮਾਉਣਾ ਹੈ। ਜਾਂ ਅਸੀਂ ਉਸ ਪਾਸੇ ਵੱਲ ਨੂੰ ਤੁਰਨਾ ਜਾਂ ਮੇਰੇ ਦੇਸ਼ ਦੇ ਜਿਹੜੇ 140 ਕਰੋੜ ਲੋਕ ਨੇ ਉਹਨਾਂ ਦੀ ਨਬਜ਼ ਨੂੰ ਫੜਨਾ ਹੈ। ਉਹ ਕੀ ਚਾਹੁੰਦੇ ਨੇ, ਉਹਨਾਂ ਦੇ ਲਈ ਕੀ ਜ਼ਰੂਰਤ ਹੈ ਇਸ ਵੇਲੇ, ਸਰਕਾਰਾਂ ਅਸੀਂ ਕਿਸ ਚੀਜ਼ ਲਈ ਬਣਾਉਂਦੇ ਹਾਂ?
ਜੀ।
ਲੋਕਤੰਤਰ ਦੇ ਵਿੱਚ ਬੇਸਿਕ ਫੰਡਾ ਕੀ ਹੈ? ਲੋਕ ਕੀ ਚਾਹੁੰਦੇ ਨੇ, ਲੋਕਾਂ ਦੇ ਮਸਲੇ ਕੀ ਨੇ? Listen to those people. ਉਹਨਾਂ ਨੂੰ ਸੁਣ ਕੇ ਉਹਦੇ ਉੱਤੇ ਫੈਸਲੇ ਲਓ। ਫੈਸਲੇ ਲੋਕਾਂ ਦੀ ਇੱਛਾ ਦੇ ਮੁਤਾਬਕ ਹੋਣੇ ਚਾਹੀਦੇ ਨੇ।
ਹੂੰ
ਇਹੀ ਤਾਂ ਗੱਲ ਹੈ ਜਿਹੜੀ ਜਿੱਥੋਂ ਅਸੀਂ ਸ਼ੁਰੂਆਤ ਕਰਦੇ ਹਾਂ। ਲੋਕਾਂ ਦੇ ਜਿਹੜੇ ਮੁੱਦੇ ਨੇ, ਲੋਕਾਂ ਦੇ ਮਸਲੇ ਨੇ ਜਿਹੜੇ, ਉਹਨਾਂ ਨੂੰ ਇਗਨੋਰ ਕਰਕੇ ਗਲਤ ਤਰੀਕੇ ਦੇ ਨਾਲ ਲੋਕਾਂ ਨੂੰ ਭਰਮਾਇਆ ਜਾ ਰਿਹਾ ਹੈ।
ਹੂੰ
ਅਜੇ ਵੀ ਖਿੱਤੇ ਵਾਈਜ਼, ਏਰੀਆ ਵਾਈਜ਼, ਧਰਮ ਦੇ ਆਧਾਰ ਦੇ ਉੱਤੇ ਕਿਉਂ ਵੰਡਿਆ ਜਾ ਰਿਹਾ ਲੋਕਾਂ ਨੂੰ? ਲੋਕਾਂ ਦੀ ਗੱਲ ਸੁਣੋ, ਚਾਹੁੰਦੇ ਕੀ ਨੇ?
ਹੂੰ
ਇਹੀ ਤਾਂ ਰੌਲਾ ਪੈ ਰਿਹਾ Punjab ਦੇ ਵਿੱਚ। ਖੇਤ ਮਜ਼ਦੂਰ ਵੀ ਪਾ ਰਿਹਾ, ਕਿਸਾਨੀ ਵੀ ਪਾ ਰਹੀ ਹੈ, ਅਨਇੰਪਲੋਇਡ ਯੂਥ ਵੀ ਪਾ ਰਿਹਾ। ਜਿਹੜੇ ਕੱਚੇ 15 15, 18 18, 20 20 ਸਾਲ ਦੇ ਕੱਚੇ EMPLOYEE ਬੈਠੇ ਨੇ, ਆਊਟਸੋਰਸਿੰਗ ਤੇ ਕਰ ਦਿੱਤੇ।
ਹੂੰ
ਪਹਿਲਾਂ ਤਾਂ ਕੰਟਰੈਕਟ ਸਿਸਟਮ ਸੀਗਾ, ਹੁਣ ਉਸ ਤੋਂ ਵੀ ਅੱਗੇ ਆਊਟਸੋਰਸਿੰਗ ਤੇ ਚਲੇ ਗਏ ਨੇ, ਜਿਨ੍ਹਾਂ ਡਾਂਗਾਂ ਵਾਲੇ ਰਿਕਰੂਟ ਕਰਦੇ ਨੇ ਜਿਨ੍ਹਾਂ ਨੂੰ।
ਹੂੰ
ਕਮਾਲ ਹੈ, ਬੱਚਿਆਂ ਦਾ ਅਸੀਂ ਸ਼ੋਸ਼ਣ ਕਰ ਰਹੇ ਹਾਂ, ਬੱਚਿਆਂ ਦੀ ਜਵਾਨੀ ਖਾ ਰਹੇ ਹਾਂ ਅਸੀਂ। ਲੋਕਾਂ ਨੂੰ ਵੰਡ ਰਹੇ ਹਾਂ ਖਿੱਤਿਆਂ ਦੇ ਨਾਂ ਤੇ, ਧਰਮ ਦੇ ਨਾਂ ਤੇ। ਕਿਉਂ ਨਹੀਂ ਅਸੀਂ ਲੋਕਾਂ ਦੇ ਮਸਲਿਆਂ ਦੀ ਗੱਲ ਕਰਦੇ? ਮੈਂ ਤਾਂ ਤੁਹਾਡੇ ਜ਼ਰੀਏ ਇਸ Punjab ਦੇ ਲੋਕਾਂ ਨੂੰ ਇਹ ਬੇਨਤੀ ਕਰਦਾ, ਜੋ ਮਰਜ਼ੀ ਆਵੇ, ਜਿਹੜੀ ਮਰਜ਼ੀ ਪੋਲੀਟੀਕਲ ਪਾਰਟੀ ਆਵੇ, ਉਹਨੂੰ ਆਪਣੇ ਮੁੱਦਿਆਂ ਦੀ ਗੱਲ ਕਰੋ, ਆਪਣੇ ਇਸ਼ੂਜ਼ ਦੀ ਗੱਲ ਕਰੋ।
ਹੂੰ
ਉਹ ਚਾਹੁੰਦੇ ਕੀ ਨੇ, ਜੋ ਉਹ ਚਾਹੁੰਦੇ ਨੇ ਲੋਕ, ਉਹਨਾਂ ਦੇ ਉੱਤੇ ਉਹਨਾਂ ਦੀ ਜਵਾਬਦੇਹੀ ਹੋਵੇ, ਉਹਨਾਂ ਤੇ ਸਵਾਲ ਪੁੱਛੇ ਜਾਣ, ਉਹਨਾਂ ਦੇ ਸਵਾਲਾਂ ਦੇ ਜਵਾਬ ਤੇ ਹੀ ਆਪਣੀ ਵੋਟ ਦਾ ਡਿਸਾਈਡ ਕਰਿਓ। ਪੱਗ ਦੇਖ ਕੇ, ਟੋਪੀ ਦੇਖ ਕੇ, ਪਰਨਾ ਦੇਖ ਕੇ, ਗਲ 'ਚ ਪਟਾ ਦੇਖ ਕੇ ਇਹਨਾਂ ਦੇ ਬੇਸ ਦੇ ਉੱਤੇ ਤੁਸੀਂ ਵੋਟਾਂ ਨਾ ਪਾਈਓ। ਵੋਟ ਪਾਉਣ ਦੇ ਲਈ ਤੁਹਾਡੇ ਲਈ ਬਹੁਤ ਵੱਡਾ ਤੁਹਾਡੇ ਕੋਲ ਟੂਲ ਹੈ, ਸਵਾਲ ਕਰਨਾ ਸਿੱਖੋ। ਜਦੋਂ ਤੱਕ ਅਸੀਂ ਸਵਾਲ ਕਰਨਾ ਨਹੀਂ ਸਿੱਖਦੇ, ਉਦੋਂ ਤੱਕ ਸਾਡੇ ਮਸਲੇ ਹੱਲ ਨਹੀਂ ਹੋਣੇ।
ਬਿਲਕੁਲ ਸਰ, ਕਿਉਂਕਿ ਅਸੀਂ ਲਗਾਤਾਰ ਦੇਖ ਰਹੇ ਹਾਂ PLF survey ਜਿਹੜਾ ਹੈਗਾ ਉਹਦੀਆਂ ਵੀ ਰਿਪੋਰਟਾਂ ਆਈਆਂ ਕਿ ਕਿਸ ਤਰੀਕੇ ਨਾਲ ਬੇਰੁਜ਼ਗਾਰੀ ਦਾ ਜਿਹੜਾ ਪੱਧਰ ਆ ਲਗਾਤਾਰ ਦੇਸ਼ ਦੇ ਵਿੱਚ ਵੱਧ ਰਿਹਾ ਹੈਗਾ। ਇਹ ਦਿਨ ਪ੍ਰਤੀ ਦਿਨ ਆਮਦ ਜਿਹੜੀ ਹੈ ਲੋਕਾਂ ਦੀ ਉਸ ਤਰੀਕੇ ਨਾਲ ਇਸ ਖਿੱਤੇ ਦੇ ਵਿੱਚ, ਜਾਣੀ ਕਿ ਬੇਰੁਜ਼ਗਾਰੀ ਵਾਲਾ ਜਿਹੜਾ ਪਾਲਾ ਜਿਹੜਾ ਹੈਗਾ ਉਹ ਵੱਡਾ ਹੁੰਦਾ ਜਾ ਰਿਹਾ ਹੈਗਾ। ਬੜੀ ਚਿੰਤਾ ਦੀ ਗੱਲ ਹੈ। ਪਰ ਨਾਲ ਦੀ ਨਾਲ ਜਦੋਂ ਅਸੀਂ ਬੇਰੁਜ਼ਗਾਰੀ ਦਾ ਤੁਸੀਂ ਬਾਰ-ਬਾਰ ਜ਼ਿਕਰ ਕਰ ਰਹੇ ਸੀਗੇ, ਤਾਂ ਬੇਰੁਜ਼ਗਾਰੀ ਦੇ ਨਾਲ ਦੋ ਤਿੰਨ ਚੀਜ਼ਾਂ ਜੁੜ ਜਾਂਦੀਆਂ, ਇੱਕ ਨਸ਼ਾ ਜੁੜ ਜਾਂਦਾ ਤੇ ਇੱਕ ਇੱਥੋਂ ਜਿਹੜਾ ਲੋਕ ਲਗਾਤਾਰ ਪਲਾਨ ਕਰ ਰਹੇ ਨੇ। ਲੱਗਦਾ ਕਿ Punjab ਲਈ ਇਹ ਦੋ ਇਸ਼ੂ ਵੀ ਬਹੁਤ ਵੱਡੇ ਨੇ, ਕਿਉਂਕਿ ਜਦੋਂ ਅਸੀਂ ਨਸ਼ੇ ਦੀ ਗੱਲ ਕਰਦੇ ਹਾਂ ਤਾਂ ਇੰਟਰਨੈਸ਼ਨਲ ਬਾਰਡਰ ਜੁੜਿਆ ਹੋਇਆ, ਨਸ਼ਾ ਕਿੱਧਰੋਂ ਆ ਰਿਹਾ ਸਾਰੇ ਮੁਲਕ ਨੂੰ ਪਤਾ ਹੈਗਾ, ਸਾਰੇ ਸਰਕਾਰਾਂ ਨੂੰ ਪਤਾ ਹੈਗਾ, ਸਾਰੇ ਸਿਆਸਤਦਾਨਾਂ ਨੂੰ ਪਤਾ ਹੈਗਾ, ਤੇ ਉਸੇ ਕਰਕੇ ਕਿਉਂ ਇੱਥੋਂ ਵੱਡੇ ਪੱਧਰ ਤੇ ਲੋਕ ਪਲਾਨ ਕਰ ਰਹੇ ਨੇ, ਵਿਦੇਸ਼ਾਂ ਦੇ ਵਿੱਚ ਜਾ ਰਹੇ ਨੇ। ਖਾਸ ਕਰਕੇ Punjab ਦਾ ਰੀਜਨ, ਜਦੋਂ ਅਸੀਂ Punjab ਦੀ ਗੱਲ ਕਰਦੇ ਹਾਂ, ਦੁਆਬਾ ਤਾਂ ਖਾਲੀ ਹੋ ਚੁੱਕਾ ਹੈਗਾ, ਹੁਣ ਉਹੀ ਲਾਗ ਮਾਝੇ ਵਾਲੇ ਪਾਸੇ ਤੇ ਮਾਲਵੇ ਵਾਲੇ ਪਾਸੇ ਵੀ ਉਹੀ ਲਾਗ ਲੱਗ ਚੁੱਕੀ ਹੈਗੀ ਹੈ।
ਤਾਂ ਇਹ ਦੋ ਬੜੀਆਂ ਸੈਂਸਿਟਿਵ ਚੀਜ਼ਾਂ ਨੇ ਜਿਹੜੀਆਂ ਇੰਟਰਨੈਸ਼ਨਲ ਲੈਵਲ ਤੇ ਕਨੈਕਟਡ ਨੇ, ਨੈਸ਼ਨਲ ਲੈਵਲ ਤੇ ਕਨੈਕਟਡ ਨੇ। ਲੱਗਦਾ ਕਿ ਇਸ ਵੱਲ ਕਿਸੇ ਵੀ ਸਿਆਸਤਦਾਨ ਦਾ ਉਸ ਤਰੀਕੇ ਨਾਲ ਧਿਆਨ ਹੈ ਨਹੀਂ। ਕਦੇ ਮੁੱਖ ਮੰਤਰੀ ਸਾਹਿਬ ਵੀ ਕਹਿੰਦੇ ਹੁੰਦੇ ਸੀ ਕਿ ਨਸ਼ੇ ਨੂੰ ਅਸੀਂ ਠੱਲ ਪਾਵਾਂਗੇ। ਪਿਛਲੀਆਂ ਸਰਕਾਰਾਂ ਨੇ ਵੀ ਉੱਤੇ ਸਰਕਾਰਾਂ ਬਣਾਈਆਂ ਕਿ 4 ਹਫ਼ਤਿਆਂ ਦੇ ਵਿੱਚ ਨਸ਼ਾ ਖਤਮ ਕਰ ਦੇਵਾਂਗੇ। ਮੌਜੂਦਾ ਸਰਕਾਰ ਵੀ ਕਹਿੰਦੀ ਰਹੀ ਸਾਨੂੰ ਸਾਰਾ ਪਤਾ, ਸਾਰੇ ਪਾਸੋਂ ਅਸੀਂ ਬੰਦ ਕਰ ਦੇਣਾ। ਆਖਿਰਕਾਰ ਇਹ ਠੱਲ ਕਿਉਂ ਨਹੀਂ ਪੈ ਰਹੀ ਤੇ ਵਿਦੇਸ਼ਾਂ ਨੂੰ ਰੁਖ ਜਿਹੜਾ ਹੋ ਰਿਹਾ, ਲੱਗਦਾ ਕਿ ਉਸੇ ਦਾ ਵੱਡਾ ਕਾਰਨ ਹੈ ਕਿ ਲੋਕ ਇਹ ਸੋਚਦੇ ਨੇ ਕਿ ਜੇ ਬੱਚੇ ਸਾਡੇ ਇੱਥੇ ਰਹੇ ਤੇ ਨਸ਼ੇ 'ਚ ਗਲਤਾਨ ਹੋ ਜਾਣਗੇ, ਚਲੋ ਬਾਹਰ ਭੇਜ ਦਿੰਦੇ ਆ। ਪਰ ਉਹਨਾਂ ਨੂੰ ਉਹ ਇਹ ਵੀ ਨਹੀਂ ਮੁਨਕਰ ਹੋ ਸਕਦੇ ਕਿ ਵਿਦੇਸ਼ਾਂ ਦੇ ਵਿੱਚ ਵੀ ਨਸ਼ਾ ਵੱਡੇ ਪੱਧਰ ਤੇ ਹੈਗਾ। ਤਾਂ ਲੱਗਦਾ ਕਿ ਇਸ ਮੁੱਦੇ ਨੂੰ, ਨਸ਼ਾ ਅਤੇ ਜਿਹੜੇ ਇੱਥੋਂ ਪਲਾਨ ਹੋ ਰਹੇ ਆ, ਇਹ ਬਹੁਤ ਸੈਂਸਿਟਿਵ ਇਸ਼ੂ ਨੇ, ਇਹਨਾਂ ਤੇ ਕੋਈ ਚਰਚਾ ਨਹੀਂ ਕਰ ਰਿਹਾ ਸਿਆਸਤਦਾਨ ਇਸ ਵੇਲੇ।
ਬਿਲਕੁਲ ਸਹੀ ਹੈ। ਨਸ਼ਾ ਪਹਿਲੀ ਤੇ ਗੱਲ ਹੈ ਕਿ ਅੱਜ ਦੇ ਦਿਨ 'ਚ ਟ੍ਰੇਡ ਬਣ ਗਿਆ। ਇਹ ਨਸ਼ਾ ਨਹੀਂ ਰਿਹਾ ਇਕੱਲਾ ਇਹਦੇ ਵਿੱਚ ਰਾਜਨੀਤਿਕ ਵੱਡੇ ਪੱਧਰ ਦੇ ਉੱਤੇ ਟੌਪ ਦੇ ਬਿਊਰੋਕਰੇਟਸ ਇਹਦੇ ਵਿੱਚ ਇਨਵੋਲਵ ਨੇ।
ਜੀ,
ਜਦੋਂ ਟ੍ਰੇਡ ਬਣ ਜਾਏਗਾ ਚੀਜ਼, ਉਹਦੇ ਵਿੱਚ ਪ੍ਰੋਫਿਟ ਦਿਸੇ ਬਹੁਤ ਵੱਡਾ। ਸੁਣ ਰਹੇ ਆ 200 ਕਰੋੜ ਦਾ, 500 ਕਰੋੜ ਦਾ, 1000 ਕਰੋੜ ਦਾ ਨਸ਼ਾ ਫੜਿਆ ਜਾ ਰਿਹਾ, ਮੁੜ ਕੇ 4 ਦਿਨ ਤੇ ਬਾਅਦ ਕੋਈ ਨਿਊਜ਼ ਨਹੀਂ, ਕਿੱਥੇ ਜਾਂਦੇ ਆ ਨੋਬਡੀ ਨੋਜ਼। ਜਦੋਂ ਅਨਇੰਪਲੋਇਡ ਯੂਥ ਹੋਵੇ, ਨਸ਼ਾ ਤੁਹਾਡਾ ਬਾਰਡਰ ਤੁਹਾਡਾ ਨਾਲ ਹੋਵੇ, ਉਹਦੇ ਰਾਹੀਂ ਤੁਹਾਡੇ ਸਟੇਟ ਦੇ ਵਿੱਚ ਨਸ਼ਾ ਆਂਦਾ ਹੋਵੇ, ਇੱਕ ਪੂੜੀ ਗਿੱਟੇ ਦੇ ਜਰਾਬ 'ਚ ਪਾ ਕੇ ਤੁਸੀਂ ਉਹਦਾ ਜਾ ਕੇ ਹਜ਼ਾਰਾਂ ਰੁਪਏ ਕਮਾ ਲਓ, ਤੇ ਯੂਥ ਨੂੰ ਹੋਰ ਕੀ ਚਾਹੀਦਾ ਹੈ? ਯੂਥ ਗੁੰਮਰਾਹ ਕਿਵੇਂ ਹੁੰਦਾ ਹੈ? ਪਹਿਲਾਂ ਉਹਨੂੰ ਖਾਣ ਲਈ ਲਾਇਆ ਜਾਂਦਾ, ਫਿਰ ਉਹਨੂੰ ਵਪਾਰ ਲਈ ਲਾਇਆ ਜਾਂਦਾ। ਮੈਕਸੀਮਮ ਯੂਥ ਜਦੋਂ ਆਈਡਲ ਹੋਏਗਾ ਤੇ ਉਹਦਾ ਇਹ ਸ਼ੋਸ਼ਣ ਹੋਏਗਾ।
ਜੀ।
ਵਿਹਲੇ ਯੂਥ ਨੂੰ ਇਹ ਲੋਕ, ਪੋਲੀਟੀਕਲ ਲੋਕ ਆਪਣੇ ਹਿਸਾਬ ਦੇ ਨਾਲ, ਬਿਊਰੋਕਰੇਟਸ ਲੋਕ ਆਪਣੇ ਹਿਸਾਬ ਨਾਲ ਵਰਤਦੇ ਨੇ। ਉਹ ਵੱਡਾ ਪੈਸਾ ਕਮਾਉਂਦੇ ਨੇ, ਇਹਨਾਂ ਨੂੰ ਛੋਟਾ ਹਿੱਸਾ ਦਿੱਤਾ ਜਾਂਦਾ। ਇਹ ਨਹੀਂ ਦੇਖਦੇ ਕਿ ਉਹਦੇ ਨਾਲ ਕਿੰਨੀ ਬਰਬਾਦੀ ਹੋ ਰਹੀ ਹੈ ਸਮਾਜ ਦੀ, ਸਮਾਜ ਕਿਹੜੇ ਪਾਸੇ ਵੱਲ ਨੂੰ ਜਾ ਰਿਹਾ ਹੈ।
ਜੀ।
ਯੈਸ, ਉਹਦੇ ਵਿੱਚੋਂ ਹੀ ਨਿਕਲਿਆ ਪ੍ਰਵਾਸ ਜ਼ਿਆਦਾ। ਵਿਦੇਸ਼ਾਂ 'ਚ ਮੁੰਡੇ ਹੋਣ ਚਾਹੇ ਕੁੜੀਆਂ ਹੋਣ, ਮਾਂ-ਬਾਪ ਇਹ ਸੋਚਦੇ ਨੇ ਵੀ Punjab ਦੇ ਨਸ਼ਿਆਂ 'ਚੋਂ ਬਾਹਰ ਕੱਢ ਦਿਓ ਉਹਨਾਂ ਨੂੰ। ਦੋ ਕਾਰਨ ਨੇ ਉਹਦੇ, ਇੱਕ ਤਾਂ ਅਨਇੰਪਲੋਇਡ ਨੇ, ਉਹਨਾਂ ਨੂੰ ਜੌਬ ਨਹੀਂ ਮਿਲੀ, ਜੌਬ ਦੀ ਸੰਭਾਵਨਾ ਕੋਈ ਨਹੀਂ ਲੱਗ ਰਹੀ। ਦੂਜਾ ਨਸ਼ੇ ਤੰਗ ਕਰ ਰਹੇ ਨੇ ਵੀ ਇਹਨਾਂ ਨੂੰ ਇਸ ਦੇਸ਼ 'ਚੋਂ ਬਾਹਰ ਕੱਢ ਦਿਓ ਕਿਸੇ ਤਰ੍ਹਾਂ, ਸ਼ਾਇਦ ਉੱਥੇ ਜਾ ਕੇ ਬਚ ਜਾਣ, ਕੰਮ ਕਰਨ ਬਚ ਵੀ ਜਾਂਦੇ ਨੇ ਕੁਝ ਲੋਕ, ਹੋ ਸਕਦਾ ਟਰੈਪ ਹੋ ਜਾਣ।
ਜੀ,
ਬਹੁਤ ਸੇ ਮੈਂ ਦੇਖਿਆ ਵਿਦੇਸ਼ ਜਾ ਕੇ ਵੀ, ਕੈਨੇਡਾ ਵਗੈਰਾ ਦੇ ਵਿੱਚ, ਉੱਥੇ ਬੱਚੇ ਜਿਹੜੇ ਬਹੁਤ ਦਿਨ ਰਾਤ ਮਿਹਨਤ ਕਰਦੇ ਨੇ, ਕੰਮ ਕਰਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਵੀ ਅਸੀਂ ਕਿਹੜੇ ਹਾਲਾਤਾਂ 'ਚ ਆਏ ਹਾਂ, ਮਾਂ-ਬਾਪ ਨੇ ਸਾਨੂੰ ਪ੍ਰਾਪਰਟੀਆਂ ਵੇਚ ਕੇ ਇੱਥੇ ਭੇਜਿਆ। ਇਹ ਮੰਦਭਾਗੀ ਘਟਨਾ ਹੈ, ਇਹ ਸਾਨੂੰ ਸਮਝਣ ਦੀ ਜ਼ਰੂਰਤ ਹੈਗੀ ਹੈ। ਅਸੀਂ ਬ੍ਰੇਨ ਡਰੇਨ ਕਰ ਰਹੇ ਹਾਂ, ਬ੍ਰੇਨ ਡਰੇਨ ਹੋ ਰਿਹਾ।
ਬਿਲਕੁਲ।
ਜਿਹੜਾ ਸਰਮਾਇਆ ਸਾਡੇ ਸਮਾਜ ਨੂੰ ਚਾਹੀਦਾ ਹੈ, Punjab ਦੇ ਬੱਚੇ ਜਿਹੜੇ Punjab ਨੂੰ ਚਾਹੀਦੇ ਨੇ, ਇੱਥੇ ਦੀ ਇਕਨੋਮੀ ਦੇ ਵਿੱਚ ਪਾਰਟੀਸਪੇਟ ਕਰਨ, ਉਹਦੇ ਵਿੱਚ ਕੰਟਰੀਬਿਊਟ ਕਰਨ, ਉਹ ਬੱਚਿਆਂ ਨੂੰ ਅਸੀਂ ਧੱਕ ਰਹੇ ਹਾਂ ਵਿਦੇਸ਼ਾਂ ਦੇ ਵਿੱਚ। ਇਹ ਬਹੁਤ ਮੰਦਭਾਗੀ ਘਟਨਾ ਹੈ। ਇਹ ਕਿਉਂ ਨਹੀਂ ਬਹਿਸ ਦਾ ਹਿੱਸਾ ਬਣਦਾ? ਕਿਉਂ ਨਹੀਂ ਲੋਕ ਇਸ ਚੀਜ਼ ਤੇ ਗੱਲ ਕਰਦੇ ਕਿ ਕਦੋਂ ਤੱਕ ਅਸੀਂ ਆਪਣੇ ਪੁੱਤਾਂ ਨੂੰ ਬਾਹਰ ਭੇਜਦੇ ਜਾਵਾਂਗੇ? ਇੱਥੇ ਬਜ਼ੁਰਗ ਇਕੱਲੇ ਇਕੱਲੇ ਰਹਿ ਗਏ ਨੇ ਬਹੁਤ ਸਾਰੇ। ਜਿਵੇਂ ਤੁਸੀਂ ਦੁਆਬੇ ਦਾ ਜ਼ਿਕਰ ਕੀਤਾ, ਮੈਂ ਕਹਿੰਦਾ ਆਮ ਪਿੰਡ ਨੇ ਜਿੱਥੇ 50% ਤੋਂ ਜ਼ਿਆਦਾ ਘਰਾਂ ਨੂੰ ਤਾਲੇ ਲੱਗੇ ਹੋਏ ਨੇ, ਕੋਈ ਰਹਿਣ ਵਾਲਾ ਨਹੀਂ ਹੈ, ਜਾਂ ਉੱਥੇ ਮਾਈਗ੍ਰੈਂਟ ਵਰਕਰ ਕੋਈ ਨਾ ਕੋਈ ਰਹਿੰਦਾ, ਕੋਈ ਨੌਕਰ ਰਹਿੰਦਾ ਹੈ, ਕੋਈ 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 ਅਲਟਰਨੇਟਿਵ ਨਹੀਂ ਹੈ।
ਜੀ,
ਇੱਥੇ ਧਿਆਨ ਹੀ ਨਹੀਂ ਜਾ ਰਿਹਾ ਵੀ ਇਹ ਹੋ ਕੀ ਰਿਹਾ। ਜਿਹੜਾ ਸਮਾਜ, ਜਿਹੜਾ ਦੇਸ਼ ਆਪਣੇ ਸਰਮਾਏ ਨੂੰ ਨਹੀਂ ਸਾਂਭ ਸਕਿਆ, ਆਪਣੀ ਜਵਾਨੀ ਨੂੰ ਨਹੀਂ ਸਾਂਭ ਸਕਿਆ, ਉਹ ਕੀ ਗਰੋ ਕਰੇਗਾ?
ਬਿਲਕੁਲ ਸਰ,
ਉਹਦੇ ਤੇ ਪ੍ਰਸ਼ਨ ਚਿੰਨ੍ਹ ਲੱਗਣਾ ਹੀ ਲੱਗਣਾ।
ਬਿਲਕੁਲ, ਅਖੀਰ ਤੇ, ਕਿਉਂਕਿ ਸਾਨੂੰ ਇਹ ਹੁੰਦੀ ਹੈ ਕਿ ਤੁਹਾਡੇ ਨਜ਼ਰੀਏ ਤੋਂ ਅਸੀਂ ਇਹ ਸਮਝਣ ਦੀ ਕੋਸ਼ਿਸ਼ ਕਰੀਏ ਕਿ ਹੱਲ ਕੀ ਹੈਗਾ ਜਦੋਂ ਸਿਆਸਤਦਾਨ ਆਪ ਮੁਹਾਰੇ ਆਪਣੇ ਮਸਲੇ ਡਿਸਾਈਡ ਕਰਨ ਲੱਗ ਜਾਣ ਲੋਕਾਂ ਨੂੰ ਛੱਡ ਕੇ, ਕਿਉਂਕਿ ਸਿਆਸਤਦਾਨ ਆਪਣੇ ਤਰੀਕੇ ਨਾਲ ਆਪਣੇ ਤੌਰ ਤੇ ਇਹ ਸਮਝਦੇ ਨੇ ਕਿ ਅਸੀਂ ਸਿਆਣੇ ਹੋ ਗਏ, ਅਸੀਂ ਜਿਹੜੇ ਮਸਲੇ ਚੱਕਾਂਗੇ ਲੋਕ ਉਹੀ ਮਸਲਿਆਂ ਦੀ ਗੱਲ ਕਰਨਗੇ। ਅਸੀਂ ਦੇਖ ਵੀ ਇਹੀ ਕੁਝ ਰਹੇ ਹਾਂ ਕਿ ਜੇ ਇਸ ਚੀਜ਼ ਨੂੰ ਸਿਆਸਤਦਾਨ ਪ੍ਰਮੋਟ ਕਰਨਾ ਚਾਹੁੰਦੇ ਨੇ, ਕਿਉਂਕਿ ਸੋਸ਼ਲ ਮੀਡੀਆ ਅੱਜਕੱਲ੍ਹ ਟੂਲ ਬਣ ਗਿਆ, ਬਹੁਤਾ ਮੀਡੀਆ ਅਦਾਰੇ ਜਿਹੜੇ ਨੇ ਉਹ ਟੂਲ ਬਣ ਗਏ, ਤਾਂ ਜਿਹੜਾ ਮੁੱਦਾ ਉਹ ਚੁੱਕਣਾ ਚਾਹੁੰਦੇ ਨੇ ਉਹ ਉੱਤੇ ਹੀ ਚਰਚਾ ਜ਼ਿਆਦਾ ਛਿੜ ਜਾਂਦੀ ਹੈ, ਬਹਿਸਾਂ ਵੀ ਉਹਨਾਂ ਤੇ ਹੁੰਦੀਆਂ, ਅਸਲ ਮੁੱਦੇ ਤੇ ਬਹਿਸ ਨਹੀਂ ਹੁੰਦੀ। ਤੁਹਾਨੂੰ ਕੀ ਲੱਗਦਾ ਕਿ ਕਿਸ ਤਰੀਕੇ ਨਾਲ ਲੋਕ ਜਿਹੜੇ ਨੇ ਉਹਨਾਂ ਸਿਆਸਤਦਾਨਾਂ ਨੂੰ ਜਿਹੜੇ ਆਪਣੇ ਤਰੀਕੇ ਆਪ ਮੁਹਾਰੇ ਚੱਲਣਾ ਸ਼ੁਰੂ ਹੋ ਗਏ ਨੇ, ਉਹਨਾਂ ਨੂੰ ਲੀਹ ਤੇ ਲਿਆਉਣ ਤੇ ਆਪਣੇ ਮਸਲਿਆਂ ਦੀ ਗੱਲ ਕਰਨ, ਕਿਸ ਤਰੀਕੇ ਨਾਲ ਸੰਭਵ ਹੋ ਸਕਦਾ ਹੈ?
ਬਿਲਕੁਲ ਲੋਕਾਂ ਨੂੰ ਹੀ ਨੱਥ ਪਾਣੀ ਪਏਗੀ। ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ, ਪਹਿਲੀ ਤਾਂ ਗੱਲ ਹੈ ਕਿ ਸਵਾਲ ਕਰਨਾ ਸਿੱਖੋ। ਸਵਾਲ ਹਮੇਸ਼ਾ ਸੱਤਾ ਨੂੰ ਹੁੰਦਾ। ਜੋ ਮੌਜੂਦਾ ਲੋਕ ਨੇ, ਚਾਹੇ ਉਹ ਵਰਕਿੰਗ ਦੇ ਵਿੱਚ ਨੇ, ਚਾਹੇ ਪਾਰਟੀ ਦੇ ਵਿੱਚ, ਜਿਵੇਂ Punjab ਸਰਕਾਰ ਹੈ ਇਸ ਵੇਲੇ, ਕਿਉਂ ਨਾ ਸਵਾਲ ਕੀਤਾ ਜਾਏ ਉਹਨਾਂ ਨੂੰ? ਤੁਸੀਂ ਲੇਖਾ ਜੋਖਾ ਦਿਓ। ਤੁਹਾਨੂੰ ਲੋਕਾਂ ਨੇ ਇੱਕ ਰੈਵੋਲੂਸ਼ਨਰੀ ਰਾਸਤਾ ਦਿਖਾ ਕੇ ਪਾਵਰ ਦੇ ਵਿੱਚ ਲਿਆਂਦਾ, ਅੱਜ ਤੁਹਾਡਾ ਜਵਾਬਦੇਹੀ ਬਣਦੀ ਹੈ Punjab ਪ੍ਰਤੀ। ਅਸੀਂ ਹਰ ਕਿਸੇ ਨੂੰ ਕੁਐਸਚਨ ਕਰੀਏ, ਮੁੱਦੇ ਲੋਕ ਤੈਅ ਕਰਨ, ਨਾ ਕਿ ਰਾਜਨੀਤਿਕ ਪਾਰਟੀਆਂ ਦੇ ਨੇਤਾ ਜਿਹੜੇ ਲੜ ਰਹੇ ਨੇ। ਲੋਕਾਂ ਨੂੰ ਕੀ ਚਾਹੀਦਾ ਹੈ ਉਹ ਡਿਸਾਈਡ ਕਰਨ, ਉਹ ਯੂਨਿਟੀ ਬਣਾਉਣ ਆਪਣੀ। ਉਹ ਤਦ ਹੋ ਸਕਦਾ ਜੇ ਆਪਣੀਆਂ ਛੋਟੀਆਂ ਜਿਹੜੀਆਂ ਛੋਟੀਆਂ ਸੌੜੀ ਰਾਜਨੀਤੀ ਹੈ ਨਾ, ਜਾਤਾਂ ਦੀ, ਪਾਤਾਂ ਦੀ, ਧਰਮਾਂ ਦੀ, ਖਿੱਤਿਆਂ ਦੀ, ਪਿੰਡਾਂ ਦੀ, ਸਰਦਾਰਾਂ ਦੀ, ਮੋਨਿਆਂ ਦੀ, ਜਦੋਂ ਅਸੀਂ ਬਾਹਰ ਨਿਕਲਾਂਗੇ, ਜਦੋਂ ਬਾਹਰ ਨਿਕਲਾਂਗੇ ਨਾ, ਜਦੋਂ ਸਾਨੂੰ ਹਰ ਧੀ ਪੁੱਤ Punjab ਦਾ ਆਪਣਾ ਪੁੱਤ ਲੱਗੇ, ਉਹ ਆਪਣਾ ਪੁੱਤ ਲੱਗੇ, ਮੈਨੂੰ ਇਹ ਲੱਗੇ ਕਿ ਨਹੀਂ ਮੇਰੇ ਗੁਆਂਢੀਆਂ ਦਾ ਪੁੱਤ ਨਹੀਂ ਉਜੜ ਰਿਹਾ, ਮੇਰਾ ਪੁੱਤ ਉਜੜ ਰਿਹਾ।
ਕੁਰਸੀਆਂ ਦੀ,
ਜੇ ਨਸ਼ਾ ਮੇਰੇ ਘਰ 'ਚ ਵੜਿਆ ਤੇ ਗੁਆਂਢੀਆਂ ਦਾ ਵੀ ਨਹੀਂ ਬਚਣਾ, ਜੇ ਗੁਆਂਢੀਆਂ ਦੇ ਆ ਗਿਆ ਤਾਂ ਮੇਰਾ ਪੁੱਤ ਵੀ ਨਹੀਂ ਬਚਣਾ। ਸਾਨੂੰ ਆਪਣੇ ਮੁੱਦੇ ਆਪ ਤੈਅ ਕਰਨੇ ਚਾਹੀਦੇ ਨੇ। ਆਪਣੇ ਪਿੰਡ ਦੇ ਆਪਣੇ ਬੱਚਿਆਂ ਦੇ ਚੌਕੀਦਾਰ ਵੀ ਬਣਨਾ ਪਏਗਾ ਤੇ ਮੌਜੂਦਾ ਸੱਤਾ ਨੂੰ ਕੰਪੈਲ ਕਰਨਾ ਪਏਗਾ, ਨਹੀਂ ਲੋਕ ਮੁੱਦਿਆਂ ਦੀ ਗੱਲ ਕਰੋ, ਲੋਕ ਕੀ ਚਾਹੁੰਦੇ ਨੇ ਉਸ ਪਾਸੇ ਵੱਲ ਨੂੰ ਤੁਰੋ। ਅਸੀਂ ਤੁਹਾਡੇ ਮੁਤਾਬਕ ਨਹੀਂ ਚੱਲਣਾ, ਅਸੀਂ ਲੋਕਾਂ ਦੀ ਸਾਨੂੰ ਕੀ ਚਾਹੀਦਾ, ਮੇਰੇ ਪੁੱਤ ਨੂੰ ਕੀ ਚਾਹੀਦਾ, ਮੇਰੀ ਧੀ ਨੂੰ ਕੀ ਚਾਹੀਦਾ, ਉਹਦੇ ਲਈ ਅੱਗੇ ਰੱਖ ਕੇ ਅਸੀਂ ਲੜੀਏ। ਫਿਰ ਮੈਂ ਸਮਝਦਾ ਕੋਈ ਨਾ ਕੋਈ ਮਸਲਾ ਜ਼ਰੂਰ ਹੱਲ ਹੋਏਗਾ, ਹੱਲ ਵੀ ਨਿਕਲਣਗੇ ਉਹਦੇ।
ਬਹੁਤ ਸ਼ੁਕਰੀਆ ਸਰ। ਮੈਨੂੰ ਲੱਗਦਾ ਕਿ ਲੋਕਤੰਤਰ ਇਹਨੂੰ ਹੀ ਕਹਿੰਦੇ ਨੇ ਕਿ ਜਿੱਥੇ ਲੋਕਾਂ ਦੇ ਦੁਆਰਾ ਤੰਤਰ ਚਲਾਇਆ ਜਾਵੇ, ਨਾ ਕਿ ਤੰਤਰ ਦੁਆਰਾ ਲੋਕਾਂ ਨੂੰ ਹੱਕਿਆ ਜਾਵੇ। ਬਹੁਤ ਸ਼ੁਕਰੀਆ, ਤੁਸੀਂ ਸਮਾਂ ਦਿੱਤਾ, ਬਹੁਤ ਧੰਨਵਾਦ ਤੁਹਾਡਾ।
ਮਿਹਰਬਾਨੀ।
ਤਾਂ ਤਮਾਮ ਮਸਲਾ ਜਿਹੜਾ ਹੈਗਾ, ਉਸ ਨੂੰ ਅਸੀਂ ਇਸ ਕਰਕੇ ਸੰਜੀਦਗੀ ਦੇ ਨਾਲ ਤੁਹਾਡੇ ਅੱਗੇ ਰੱਖਣ ਦੀ ਕੋਸ਼ਿਸ਼ ਕੀਤੀ ਹੈ ਕਿਉਂਕਿ ਲੋਕ ਮੁੱਦੇ ਕਿਤੇ ਨਾ ਕਿਤੇ ਗਾਇਬ ਨੇ ਇਸ ਪੂਰੇ ਲੋਕਾਂ ਦੇ ਵਿੱਚ, ਜਿਹੜਾ ਲੋਕ ਵਿਚਰ ਰਹੇ ਨੇ ਜਾਂ ਸਿਆਸਤਦਾਨ ਵਿਚਰ ਰਹੇ ਨੇ। ਲੋਕ ਸਭਾ ਚੋਣਾਂ ਜਿਹੜੀਆਂ ਚੱਲ ਰਹੀਆਂ ਨੇ, ਇਸ ਅਖਾੜੇ ਦੇ ਵਿੱਚੋਂ ਜੇ ਲੋਕਾਂ ਦੇ ਮਸਲੇ ਗਾਇਬ ਹੋਣਗੇ, ਨਜ਼ਰ ਨਹੀਂ ਆਉਣਗੇ, ਤਾਂ ਚਿੰਤਾ ਦੀ ਗੱਲ ਜ਼ਰੂਰ ਬਣਦੀ ਹੈ ਕਿ ਆਖਰਕਾਰ ਕਦੋਂ ਲੋਕਾਂ ਦੀ ਗੱਲ ਹੋਵੇਗੀ, ਕਦੋਂ ਲੋਕਾਂ ਦੇ ਮਸਲਿਆਂ ਦੀ ਗੱਲ ਹੋਵੇਗੀ, ਲੋਕਤੰਤਰ ਦੀ ਗੱਲ ਕਦੋਂ ਹੋਵੇਗੀ। ਤਾਂ ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਆਪਣਾ ਕਮੈਂਟ, ਆਪਣੀਆਂ ਟਿੱਪਣੀਆਂ ਜ਼ਰੂਰ ਸਾਂਝੇ ਕਰੋ। ਫਿਲਹਾਲ ਇੱਥੇ ਤੁਹਾਡੇ ਤੋਂ ਆਗਿਆ ਲੈਣੀ ਹੈ। ਬਹੁਤ ਬਹੁਤ ਧੰਨਵਾਦ।